ਇਹ ਹੈ ਤਾਂ ਪਾਰਟੀਆਂ ਔਰ ਇਹ ਇਲਜ਼ਾਮ ਜ਼ਰੂਰ ਲਾਉਂਦੀ ਹੁੰਦੀ ਹੈ, ਲੇਕਿਨ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਉਹ ਕਿਸੇ ਵੀ ਸਰਕਾਰਾਂ ਨੇ ਨਹੀਂ ਕੀਤਾ ਪਚੱਤਰ ਸਾਲ ਦੇ ਵਿੱਚ। ਦੇਖੋ, ਤੁਹਾਡੇ ਸਾਹਮਣੇ ਮੈਂ ਦੁਬਾਰਾ ਫਿਰ ਰਿਪੀਟ ਕਰਦਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਹ ਹਜ਼ਾਰ ਅ, ਅ, ਨੌਜਵਾਨਾਂ ਨੂੰ ਨੌਕਰੀ ਦਿੱਤੀ ਹੈ ਪੰਜਾਬ 'ਚ।
ਤੁਸੀਂ ਸਰ ਅ, ਅ, ਕਾਂਗਰਸ ਸਰਕਾਰ ਦੇ ਵਿੱਚ ਬਤੌਰ ਚੇਅਰਮੈਨ ਦੀ ਪੋਸਟ ਤੇ ਵੀ ਰਹੇ ਹੋ।
ਜੀ ਜੀ
ਹਾਂ, ਤੇ ਅੱਜ ਤੁਸੀਂ ਆਮ ਆਦਮੀ ਪਾਰਟੀ ਦੀ ਕਿਹੜੀ ਪੋਸਟ ਤੇ ਹੋ?
ਮੈਂ ਕਿਸੇ ਪੋਸਟ ਤੇ ਨਹੀਂ ਹੈ।
ਸਿਰਫ ਵਰਕਰ ਹੋ?
ਸਿਰਫ ਮੈਂ ਸਪੋਰਟਰ ਹਾਂ, ਮੈਂ ਆਪਣੀ ਯੂਨੀਅਨ ਚ- ਚਲਾਉਂਦਾ, ਠੀਕ ਹੈ ਜੀ।
ਆਪਣੀ ਆਪਣੇ ਮੁਲਾਜ਼ਮਾਂ ਦੇ ਸਪੋਰਟਰ ਹੋ।
ਅਸੀਂ ਇਹ ਦੇਖਦੇ ਹਾਂ ਵੀ ਕਿਸ ਪਾਰਟੀ ਨੇ ਅ, ਅ, ਸਾਡਾ ਭਲਾ ਕੀਤਾ ਸਾਡੇ ਸਮਾਜ ਦਾ।
ਭਲਾ ਕੀਤਾ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਅਸੀਂ ਉਹਦੀ ਮਦਦ ਕਰਦੇ ਹਾਂ।
ਕਿਉਂਕਿ ਇੱਕ ਸਰ, ਦਰਸ਼ਕਾਂ ਨੂੰ ਦੱਸ ਦਈਏ, ਇੱਕ ਐਸਾ ਸਮਾਜ ਆ ਜਿਹੜਾ ਸ਼ਹਿਰ ਨੂੰ ਸਵੇਰੇ ਉੱਠਦੇ ਹੀ ਸਾਫ਼ ਸੁਥਰਾ ਤੇ ਸਵੱਛ ਭਾਰਤ ਦੇ ਨਾਮ ਦੇ ਵਿੱਚ ਦਰਜ ਕਰਾਉਣ ਵਾਲਾ ਇਹ ਇਹ ਜਿਹੜੀ ਕੌਮ ਆ, ਇਹ ਜਿਹੜੀ ਦਲਿਤ ਸਮਾਜ ਆ, ਸਵੱਛ ਭਾਰਤ ਦੇ ਅੰਕੜਿਆਂ ਦੇ ਵਿੱਚ ਪੂਰਾ ਯੋਗਦਾਨ ਆ ਵਾਲਮੀਕ ਸਮਾਜ ਦਾ, ਸਫਾਈ ਸੇਵਕਾਂ ਦਾ ਤੇ ਹੈਲਥ ਬ੍ਰਾਂਚ ਦਾ। ਹੈਲਥ ਬ੍ਰਾਂਚ ਦਾ ਵੀ ਧੰਨਵਾਦ ਕਰਨਾ ਚਾਹੂੰਗਾ, ਜਿਹੜਾ ਕਿ ਜਿਨ੍ਹਾਂ ਦਾ ਸਿਸਟਮ ਆ, ਉਹਨਾਂ ਨਾਲ ਸੰਬੰਧਿਤ ਜਿਹੜੇ ਕਰਮਚਾਰੀ ਆ, ਜਿਹੜੇ ਅ, ਉਹਨਾਂ ਦੇ ਜਿਹੜੇ ਮੁਲਾਜ਼ਮ ਆ, ਜਿਹੜੇ ਅਫਸਰ ਸਾਹਿਬਾਨ ਨੇ ਹੈਲਥ ਬ੍ਰਾਂਚ ਦੇ, ਇਹਨਾਂ ਇਹਨਾਂ ਮੁਲਾਜ਼ਮਾਂ ਤੋਂ, ਆਪਣੇ ਹੀ ਮੁਲਾਜ਼ਮਾਂ ਤੋਂ, ਦਲਿਤ ਸਮਾਜ ਦੇ ਮੁਲਾਜ਼ਮਾਂ ਤੋਂ ਸ਼ਹਿਰ ਨੂੰ ਸਾਫ਼-ਸਾਫ਼ ਕਰਨ ਦੀ ਜਿਹੜੀ ਜ਼ਿੰਮੇਵਾਰੀ ਆ, ਉਹਨਾਂ ਦੇ ਮੋਢਿਆਂ ਤੇ ਆ। ਪਰ ਜਿਹੜੀ ਸ- ਅਸਲ ਜਿਹੜੀ ਸਫਾਈ ਦੀ ਜ਼ਿੰਮੇਵਾਰੀ ਹੈ, ਜਿਸ ਨਾਲ ਕਰਮ ਕਰਨਾ ਆ, ਮਾਰਕੀਟ ਦੇ ਵਿੱਚ ਸਫਾਈ ਕਰਨੀ ਹੈ, ਉਹ ਜਿਹੜਾ ਸਮਾਜ ਹੈ ਉਹ ਦਲਿਤ ਸਮਾਜ ਆ, ਸਫਾਈ ਸੇਵਕ ਸਮਾਜ ਆ। ਇਹ ਬ- ਵਾਲਮੀਕ ਸਮਾਜ ਇਸ ਕਿੱਤੇ ਨਾਲ ਜੁੜਿਆ ਹੈ। ਪਰ ਗੱਲ ਇਹ ਕੀਤੀ ਹੈ, ਗੱਲ ਇਹ ਦਰਸ਼ਕਾਂ ਨੂੰ ਕੀਤੀ ਜਾਊਗੀ, ਸਰ, ਵਾਲਮੀਕੀ ਸਮਾਜ ਇਸ ਟਾਈਮ ਸੰਜੀਵ ਅਰੋੜਾ ਜੀ, ਤੁਹਾਡੇ ਤਰੀਕੇ ਨਾਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਕੰਮ ਬਹੁਤ ਬਹੁਤ ਕਰਦੇ ਪਏ ਆ, ਮੈਂ ਤਾਂ ਜੀ ਇੱਕ ਪੱਤਰਕਾਰ ਹੋਣ ਦੇ ਨਾਤੇ ਤਾਂ ਇਹੀ ਗੱਲ ਕਰੂੰਗਾ, ਮੈਂ ਤਾਂ ਕਿਸੇ ਪਾਰਟੀ ਤੇ ਯਕੀਨ ਨਹੀਂ ਕਰਦਾ ਜੀ। ਮੇਰੇ ਲਈ ਮੇਰੇ ਲਈ ਮੇਰੇ ਲਈ ਕਿਸੇ ਪਾਰਟੀ ਦੇ ਹੈ, ਮੇਰੇ ਲਈ ਸਭ ਇੱਕ ਕਾਗਜ਼ ਆ, ਇੱਕ ਮੈਨੀਫੈਸਟੋ ਆ, ਮੇਰੇ ਲਈ ਕਾਪੀਆਂ ਆ।
ਨਹੀਂ, ਤੁਹਾਡੀ-
ਉਹ ਹਰ ਪਾਰਟੀਆਂ ਦੇ ਮੈਂ ਹਰ ਸੀਜ਼ਨ ਵਾਰੀ ਮੈਨੀਫੈਸਟੋ ਦੇਖਦਾ ਵਾਂ, ਆਹ ਅਕਾਲੀ ਦਲ ਨੇ ਆਹ ਮੈਨੀਫੈਸਟੋ ਜਾਰੀ ਕਰਤਾ, ਆਮ ਆਦਮੀ ਪਾਰਟੀ ਨੇ ਆਹ ਕਰਤਾ ਜੀ। ਪਰ ਤੁਹਾਨੂੰ ਲੱਗਦਾ ਵਾ ਵੀ ਇਹ ਆ ਜਿੱਤਣ ਤੋਂ ਬਾਅਦ ਕਰ ਦੇਣਗੇ ਸੰਜੀਵ ਅਰੋੜਾ ਜੀ?
ਦੇਖੋ, ਜ- ਮੈਨੂੰ ਲੱਗਦਾ ਨਹੀਂ ਹੈ, ਮੈਨੂੰ ਪੂਰਨ ਵਿਸ਼ਵਾਸ ਹੈ, ਇੱਕ ਸੌ ਇੱਕ ਪਰਸੈਂਟ ਵਿਸ਼ਵਾਸ ਹੈ ਕਿ ਸੰਜੀਵ ਸੰਜੀਵ ਅਰੋੜਾ ਜੀ ਸੰਜੀਵ ਅਰੋੜਾ ਜੀ ਇੱਕ ਇਮਾਨਦਾਰ ਵਿਅਕਤੀ ਹੈ।
ਲੋਕ ਦੇਖ ਰਹੇ ਆ। ਤੁਹਾਨੂੰ ਮੇਰੇ ਦਰਸ਼ਕ ਦੇਖ ਰਹੇ ਆ ਚੈਨਲ ਤੇ।
ਮੈਂ ਤੁਸੀਂ ਮੇਰੀ ਗੱਲ ਸੁਣ ਲਓ ਨਾ।
ਜੀ।
ਗੱਲ ਤਾਂ ਸੁਣੋ।
ਸੰਜੀਵ ਅਰੋੜਾ ਜੀ, ਜੇ ਜੇ ਉਹਨਾਂ ਨੇ ਤੁਹਾਡੇ ਨਾਲ ਵਿਸ਼ਵਾਸਘਾਤ ਕੀਤਾ, ਫਿਰ ਫਿਰ ਤੁਸੀਂ ਕਿਹੜੀ ਸਰਕਾਰ ਕੋਲ?
ਸੰਜੀਵ- ਮੁਰਦਾਬਾਦ ਵੀ ਕਰਨਾ ਜਾਣਦੇ ਆ।
ਅੱਛਾ ਜੀ, ਮਿਹਨਤਕਸ਼ ਲੋਕ, ਸੰਘਰਸ਼ਵਾਦੀ ਲੋਕ।
ਹਾਂ, ਸਤਾਈ ਦੇ ਵਿੱਚ ਫਿਰ ਇਹਨਾਂ ਨੂੰ ਦਿਖਾ ਦਾਂਗੇ ਵੀ ਆਪਾਂ ਕੀ ਕਰ ਰਹੇ ਹਾਂ, ਕਿਉਂਕਿ ਅਸੀਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਲੋਕ ਹੈ। ਸਾਡੀ ਇੱਥੇ ਲੁਧਿਆਣਾ ਪੰਜਾਬ ਦੇ ਵਿੱਚ ਅਠੱਤੀ ਪਰਸੈਂਟ ਵੋਟ ਹੈ। ਜਿੱਥੇ ਇੱਕ ਮਿੰਟ, ਜਿੱਥੇ ਸਾਡੀ ਵੋਟਾਂ ਪੈ ਜਾਣਗੀ, ਵਹੀ ਸਰਕਾਰ ਬਣ ਜਾਂਦੀ ਹੈ।
ਉਹ ਤਾਂ ਗੱਲ ਤੁਹਾਡੀ ਸਹੀ ਹੈ।
ਮਾਨ ਸਾਹਿਬ ਨੇ, ਇੱਕ ਮਿੰਟ, ਮਾਨ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚ ਉਹ ਖਰੇ ਉਤਰ ਰਹੇ ਨੇ।
ਹੂੰ
ਬਾਕੀ ਡੇਢ ਸਾਲ ਰਹੇ ਆ, ਜਿਹੜੇ ਰਹਿੰਦੇ ਨੇ ਉਹ ਵੀ ਕਰ ਦੇਣਗੇ।
ਠੀਕ ਹੈ ਜੀ। ਹਾਂ, ਮੈਂ ਮਾਨ ਸਾਹਿਬ ਨੂੰ ਇੱਕ ਰਿਕੁਐਸਟ ਕਰਦਾ ਅਤੇ ਵਿਸ਼ਵਾਸ ਦਿਵਾਨਾ।
ਸਰ, ਦੂਜੀਆਂ ਪਾਰਟੀਆਂ ਤੁਹਾਡੇ ਵੱਲੋਂ ਤੁਹਾਨੂੰ ਭਰੋਸਾ, ਪੂਰਾ ਯਕੀਨ ਆ। ਚੈਨਲ ਦੇ ਦਰਸ਼ਕ ਦੇਖ ਰਹੇ ਨੇ, ਅੱਜ ਇਸ ਚੈਨਲ ਦੇ ਲੋਗੋ ਦੇ ਉੱਤੇ, ਪਲੇਟਫਾਰਮ ਦੇ ਉੱਤੇ ਸਮੇਂ ਸਿੰਘ ਬਿਰਲਾ ਜੀ ਆਪਣੀ ਇੰਟਰਵਿਊ ਦੇ ਰਹੇ ਨੇ ਤੇ ਅੱਜ ਗੱਲਬਾਤ ਕਰਦੇ ਆ ਵੀ ਇਹਨਾਂ ਨੂੰ ਬਹੁਤ ਭਰੋਸਾ ਵਾ ਵੀ ਜਿਹੜੀਆਂ ਮੰਗਾਂ ਵਾ ਪਹਿਲ ਦੇ ਆਧਾਰ ਤੇ ਜਿੱਤਣ ਤੋਂ ਬਾਅਦ ਸੰਜੀਵ ਅਰੋੜਾ ਜੀ ਕਰਕੇ ਦੇਣਗੇ। ਪਰ ਦੇਖਣਾ ਇਹ ਹੋਵੇਗਾ ਕਿ ਦਰਸ਼ਕ ਇਹ ਟ੍ਰੇਲਰ ਨਹੀਂ ਦੇਖਣਾ ਚਾਹੁੰਦੇ, ਦਰਸ਼ਕ ਪੂਰੀ ਫਿਲਮ ਦੇਖਣਾ ਚਾਹੁੰਦੇ ਆ ਕਿ ਜੋ ਇਹਨਾਂ ਨੇ ਸੁਪਨੇ ਸਜੋਏ ਆ ਕਿ ਸਰਕਾਰ ਪੂਰੇ ਕਰ ਪਾਏਗੀ ਕਿ ਸਿਰਫ ਇੱਕ ਚੋਣਾਂ ਦੇ ਆਉਣ ਦੇ ਨਾਲ, ਇੱਕ ਸਮੇਂ ਸਿੰਘ ਬਿਰਲਾ ਜੀ ਦੇ ਘਰ ਜਾਣ ਨਾਲ, ਇੱਕ ਇਹਨਾਂ ਨੂੰ ਆਸ਼ਵਾਸਨ ਦੇਣ ਨਾਲ। ਉਹਨਾਂ ਵੱਲੋਂ ਤਾਂ ਆਸ਼ਵਾਸਨ ਦਿੱਤਾ ਗਿਆ, ਪਰ ਇਹਨਾਂ ਨੂੰ ਭਰੋਸਾ ਵਾ ਉਹਨਾਂ ਤੇ। ਪਰ ਦੂਜੇ ਪਾਸੇ ਪਾਰਟੀਆਂ ਵੀ ਤੰਜ ਕੱਸ ਰਹੀਆਂ ਨੇ। ਕੀ ਤੰਜ ਕੱਸ ਰਹੀਆਂ ਨੇ? ਆ ਜੀ ਸ਼ਰਾਬੀਆਂ ਦੀ ਸਰਕਾਰ ਆ ਜੀ, ਭਗਵੰਤ ਮਾਨ ਆਪ ਸ਼ਰਾਬੀ ਆ ਜੀ, ਕਹਿੰਦੀ ਪਈ ਆ ਉਹ ਸ਼ਰਾਬੀ ਆ ਭਗਵੰਤ।
ਦੇਖੋ, ਮੈਂ ਇੱਕ ਤੁਹਾਨੂੰ ਦੱਸ ਦਿੰਦਾ ਗੱਲ, ਮੈਂ ਨਹੀਂ ਮੰਨਦਾ। ਮੇਰੀ ਜਿੰਨੀ ਵਾਰੀ ਭਗਵੰਤ ਮਾਨ ਸਾਹਿਬ ਨਾਲ ਗੱਲ ਹੋਈ ਹੈ, ਮੇਰੇ ਤਾਂ ਉਹਦੇ 'ਚ ਬਦਬੂ ਆਈ ਨਹੀਂ ਸ਼ਰਾਬ ਦੀ, ਜਦ ਕਿ ਮੈਂ ਸ਼ਰਾਬ ਛੂੰਦਾ ਵੀ ਨਹੀਂ ਹੈ।
ਸਰ ਫਿਰ ਇੱਕ ਇੱਕ ਗੱਲ
ਇੱਕ ਮਿੰਟ ਜੀ, ਇਹ ਗੱਲਾਂ ਜਿਹੜੀਆਂ ਹਮੇਸ਼ਾ ਇਹ ਇੱਕ ਮਿੰਟ ਇੱਕ ਮਿੰਟ
ਨਹੀਂ, ਅਸੀਂ ਪ੍ਰੈਸ ਕਾਨਫਰੰਸ ਵਿੱਚ ਬਹਿੰਦੇ ਆ, ਜਾਂਦੇ ਆ, ਇੱਕ ਦੂਜੇ ਪਾਰਟੀ ਦੇ ਲੋਕ ਤੰਜ ਕੱਸਦੇ ਆ।
ਇਹ ਤਾਂ ਲੋਕ ਇਲਜ਼ਾਮ ਲਾਉਂਦੇ ਹੀ ਲਾਉਂਦੇ ਹੀ ਆ, ਠੀਕ ਹੈ।
ਹਾਂ,
ਨਹੀਂ, ਮੈਂ ਤਾਂ ਕਦੇ ਦੇਖਿਆ ਨਹੀਂ ਮਾਨ ਸਾਹਿਬ ਨੂੰ ਵੀ ਉਹ ਸ਼ਰਾਬ ਪੀਂਦੇ ਆ ਜਾਂ ਉਹਨਾਂ ਦੇ ਮੂੰਹ ਦੇ ਵਿੱਚੋਂ ਵੀ ਸ਼ਰਾਬ ਦੀ ਬਦਬੂ ਆ ਗਈ ਹੋਵੇ।
ਪਰ ਉਹ ਜਦੋਂ ਵੀ ਸੰਬੋਧਨ ਕਰਦੇ ਆ ਸ਼ਰਾਬੀ ਕਹਿ ਕੇ ਕਰਦੇ।
ਯਾਰ, ਮੈਂ ਬੜੇ ਬੜੇ ਲੀਡਰ ਦੇਖੇ ਅਫੀਮ ਖਾਂਦੇ ਸੀ, ਜਗਦੇਵ ਸਿੰਘ ਤਲਵੰਡੀ ਸਾਹਿਬ ਦੇਖੇ ਨੇ, ਹੈ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇਖੇ ਨੇ।
ਹਾਂ, ਆ ਦਰਸ਼ਕਾਂ ਨੂੰ ਦਰਸ਼ਕਾਂ ਨੂੰ ਦੱਸ ਦਈਏ,
ਭਗਵੰਤ ਮਾਨ ਸਾਹਿਬ ਦੇ ਨਾਲ ਉਹਦੀ ਮਦਦ ਕਿਉਂ ਕਰ ਰਹੇ ਨੇ, ਉਸ ਪਾਰਟੀ ਦੀ ਕਿਉਂ ਉਹਦੇ ਨਾਲ ਖੜੇ ਨੇ? ਉਹਨੇ ਸਾਨੂੰ ਇੱਕ ਵਿਸ਼ਵਾਸ ਦਿਵਾਇਆ ਸੀ, ਸੰਗਰੂਰ ਦੇ ਵਿੱਚ ਮੈਂ ਉਹਨਾਂ ਨੂੰ ਮਿਲਿਆ ਸੀ, ਵੀ ਮੈਂ ਸੰਵਿਧਾਨ ਨੂੰ ਮੰਨ ਕੇ ਚੱਲਦਾ।
ਹਾਂ, ਸਵਾ ਸੰਵਿਧਾਨ ਦੀ ਫੋਟੋ ਨਾਲ ਤਾਂ ਹੀ ਤੁਹਾਨੂੰ ਨਵਾਜਿਆ ਗਿਆ।
ਅਸੀਂ ਸੰਵਿਧਾਨ ਦੇ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਉਹਨਾਂ ਨੇ ਕਿਹਾ ਸੀ ਵੀ ਮੈਂ ਆਪਣੀ ਸਰਕਾਰ ਸੰਵਿਧਾਨ ਦੇ ਮੁਤਾਬਿਕ ਚਲਾਂਗਾ ਚਲਾਵਾਂਗਾ, ਹਰੇਕ ਸਮਾਜ ਦੇ ਲੋਕਾਂ ਨੂੰ, ਹਰੇਕ ਵਰਗ ਦੇ ਲੋਕਾਂ ਨੂੰ ਉਹਨਾਂ ਦਾ ਹੱਕ ਦੇਵਾਂਗਾ, ਤੇ ਕਰ ਰਹੇ ਨੇ।
ਠੀਕ ਹੈ ਜੀ, ਤੁਹਾਡੀ ਗੱਲ ਮੰਨੇ ਆ।
ਠੀਕ ਹੈ ਜੀ। ਤੁਸੀਂ ਤੁਸੀਂ ਦੇਖੋ, ਤੁਹਾਡਾ ਚੈਨਲ ਹੈ, ਤੁਸੀਂ ਜਾਂਦੇ ਹੋ ਹਰ ਥਾਂ ਤੇ, ਤੇ ਤੁਹਾਨੂੰ ਆਪ ਵੀ ਪਤਾ ਹੈ ਵੀ ਮਾਨ ਸਾਹਿਬ ਕੀ ਕਰ ਰਹੇ ਨੇ।
ਦਰਸ਼ਕ ਦੇ ਨਹੀਂ, ਸਾਨੂੰ ਤਾਂ ਸਾਨੂੰ ਤਾਂ ਅਸੀਂ ਕਿਸੇ ਵਿਸ਼ੇਸ਼ ਪਾਰਟੀ, ਵਿਸ਼ੇਸ਼ ਸਰਕਾਰ ਵੇਲੇ ਅਸੀਂ ਟਿੱਪਣੀ ਨਹੀਂ ਕਰਦੇ।
ਇੰਨਾ ਇੰਨਾ ਵਿਕਾਸ
ਚੈਨਲ ਲੋਕਤੰਤਰ ਦੀ ਆਵਾਜ਼ ਆ। ਇਹ ਚੈਨਲ ਹੱਕਾਂ ਦੀ ਲੜਾਈ ਲੜਦਾ ਵਾ, ਜਿਸ ਤਰ੍ਹਾਂ ਤੁਸੀਂ ਸਮਾਜ ਦੀ ਲੜਾਈ ਲੜਦੇ ਹੋ, ਚੈਨਲ ਵੀ ਲੜਾਈ ਲੜਾਈ ਲੜਦਾ ਵਾ। ਪਰ ਬਾ ਗੱਲ ਇਹ ਆ ਵੀ ਗੱਲ ਉੱਭਰ ਕੇ ਆਊਗੀ ਕਿ ਮੈਨੀਫੈਸਟੋ ਸਾਰੀਆਂ ਪਾਰਟੀਆਂ ਨੇ ਜਾਰੀ ਕੀਤਾ, ਕਿਹੜੀ ਪਾਰਟੀ ਦੇ ਕਿੰਨੇ ਕਾਰਾਗਰ ਸਾਬਿਤ ਹੋਣਗੇ, ਇਹ ਇਹ ਮੇਰਾ ਸਵਾਲ।
ਆਮ ਆਦਮੀ ਪਾਰਟੀ ਦਾ।
ਬਿਲਕੁਲ ਜੀ,
ਮੈਂ ਦੇਖੋ, ਮੈਂ ਕਾਫੀ ਪੋਸਟਾਂ ਤੇ ਰਿਹਾ ਹਾਂ ਕਾਂਗਰਸ ਦੇ ਵਿੱਚ।
ਕਿੰਨੇ ਪਰਸੈਂਟ ਲਿਖ ਕੇ ਦੇ ਰਹੇ ਹੋ ਸਰ? ਹੁਣ ਦਰਸ਼ਕਾਂ ਵਿੱਚ ਅੱਜ ਦੇ ਦਿਨ ਸਮੇਂ ਸਿੰਘ ਬਿਰਲਾ ਜੀ ਇਹ ਲਿਖ ਕੇ ਦੇਣ ਨੂੰ ਤਿਆਰ ਨੇ। ਇਹਨਾਂ ਕੋਲ ਸਾਈਨ ਆਪਾਂ ਕਰਵਾ ਲੈਂਦੇ ਆ ਵੀ ਆਮ ਆਦਮੀ ਪਾਰਟੀ ਇਹ ਚੈਨਲ ਦੇ ਥਰੂ ਤੇ ਇੰਟਰਵਿਊ ਚੱਲਦੀ ਰਹੂਗੀ, ਤੁਸੀਂ ਸਾਲੋਂ ਸਾਲ ਦੇਖੋਗੇ ਇੰਟਰਵਿਊ। ਅੱਜ ਚੈਨਲ ਦੇ ਡੈਸਕ ਤੇ ਬਹਿ ਕੇ ਇਹਨਾਂ ਨੇ ਗੱਲਬਾਤ ਕੀਤੀ ਆ ਵੀ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਮੈਨੂੰ ਪੂਰਾ ਭਰੋਸਾ ਆਮ ਆਦਮੀ ਪਾਰਟੀ ਤੇ, ਪਰ ਜੇ ਸਾਡੇ ਦਲਿਤਾਂ ਦੇ ਕੰਮ ਕਰੂਗੀ। ਜੇ ਭਰੋਸਾ ਵਾ ਤੁਸੀਂ ਸਾਈਨ ਕਰਕੇ ਦਿਓ ਮੈਨੂੰ, ਆਪਣੇ ਖਾਲੀ ਪੇਪਰ ਤੇ ਕਿਤੇ ਸਾਈਨ ਕਰ ਦਿਓ।
ਹਾਂ, ਲਓ ਸਾਈਨ ਕਰਾਓ। ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ, ਪਝੱਤਰ ਸਾਲ ਦੇ ਵਿੱਚ ਕਿਸੇ ਵੀ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਨਾ ਇਹ ਜਿਹੜੇ ਲੋਕ ਨੇ।
ਸਰ, ਇਹ ਮੈਂ ਕਲਮ ਮੈਂ ਦਿੰਦਾ ਜੀ ਤੁਹਾਨੂੰ, ਇਹ ਇੱਥੇ ਲਿਖ ਦਿਓ ਬਸ, ਤੁਸੀਂ ਇੰਨੀ ਪੰਜਾਬੀ 'ਚ ਲਿਖ ਦਿਓ ਵੀ ਮੈਨੂੰ ਪੂਰਾ ਆਮ ਆਦਮੀ ਪਾਰਟੀ ਤੇ ਭਰੋਸਾ ਵੀ ਕੰਮ ਕਰੂਗੀ। ਦੇਖੋ ਜੀ, ਦਰਸ਼ਕਾਂ ਦੇ ਵਿੱਚ ਪ੍ਰੂਫ ਦੇ ਤੌਰ ਤੇ ਅਸੀਂ ਇੱਕ ਸਾਈਨ ਕਰਵਾ ਲਏ ਆ। ਇਹਨਾਂ ਨੂੰ ਭਰੋਸਾ ਬਹੁਤ ਆ ਤੇ ਅੱਗੋਂ ਸੰਜੀਵ ਅਰੋੜਾ ਜੀ ਕਿੰਨਾ ਕੁ ਭਰੋਸਾ ਕਰਦੇ ਆ, ਇਹ ਤਾਂ ਸਮੇਂ ਦੀ ਸਰਕਾਰਾਂ ਦੇਖਣਗੀਆਂ ਤੇ ਸਾਡੇ ਲੋਕ ਦੇਖਣਗੇ, ਦਰਸ਼ਕ ਆ।
ਮੈਂ
ਇਹ ਦੇਖੋ ਜੀ, ਇਹ ਸਮੇਂ ਸਿੰਘ ਬਿਰਲਾ ਜੀ ਆਪਣੇ ਅੱਜ ਦੀ ਤਰੀਕ ਬਾਰਾਂ ਤਰੀਕ ਹੈ, ਦਰਸ਼ਕ ਦੇਖ ਸਕਦੇ ਆ, ਬਾਰਾਂ ਤਰੀਕ ਅੱਜ ਸਾਈਨ ਕਰਕੇ ਦੇ ਰਹੇ ਨੇ ਆ ਸੰਜੀਵ ਅਰੋੜਾ ਜੀ ਦੇ ਹੱਕ 'ਚ, ਜਦ ਕਿ ਸੰਜੀਵ ਅਰੋੜਾ ਜੀ ਇਹਨਾਂ ਕੋਲ ਗਏ ਸਨ, ਇਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਤੁਹਾਡੀਆਂ ਜ਼ਮੀਨਾਂ ਦਵਾਈਆਂ ਜਾਣਗੀਆਂ, ਤੁਹਾਡੇ ਮਸਲੇ ਹੱਲ ਕੀਤੇ ਜਾਣਗੇ। ਇਹ ਗੱਲ ਕੀਤੀ ਇਹਨਾਂ ਨੇ ਵਾਲਮੀਕੀ ਜਿਹੜਾ ਆਸ਼ਰਮ, ਹਾਂ ਉੱਥੇ ਆ, ਪਰ ਇੱਕ ਇੱਕ ਇਹ ਵੀ ਗੱਲ ਇਹਨਾਂ ਨੇ ਕਹੀ ਆ ਵੀ ਉੱਥੇ ਆਸ਼ਰਮ ਦੇ ਨਾਲ ਨਾਲ ਬੱਚਿਆਂ ਲਈ, ਗਰੀਬ ਬੱਚਿਆਂ ਲਈ ਸਕੂਲ ਵੀ ਖੋਲ੍ਹਿਆ ਜਾਵੇ।
ਆਸ਼ਰਮ ਹੱਬੋਵਾਲ ਕਲਾਂ ਨਾ ਉੱਥੇ ਆਸ਼ਰਮ ਹੈ, ਗਊਸ਼ਾਲਾ ਹੈ,
ਆਪਣੇ ਵੱਡੇ ਆਪਣੇ ਜਿਹੜੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦੇ, ਵਾਲਮੀਕੀ ਜੀ ਰਮਾਇਣ ਰਚੇਤਾ, ਉਹਨਾਂ ਦੇ ਉਹਨਾਂ ਦੇ ਨਾਮ ਦੇ ਉੱਤੇ ਸਕੂਲ ਖੋਲ੍ਹਿਆ ਜਾਵੇ, ਤੁਹਾਡੀ ਇਹ ਮੰਗ ਆ ਸਰਕਾਰ।
ਭਗਵਾਨ ਵਾਲਮੀਕੀ ਜੀ ਮਹਾਰਾਜ। ਇਹ ਮੇਰੀ ਮੰਗ ਹੈ ਔਰ ਮੈਂ ਇਹਨੂੰ ਇਹ ਲਿਖ ਕੇ ਦੇਣ ਵੀ ਦੇਵਾਂਗਾ ਇੱਕ ਦੋ ਦਿਨਾਂ ਦੇ ਵਿੱਚ ਅਰੋੜਾ ਜੀ ਨੂੰ, ਦੇ ਨਾਲ ਗੱਲ ਕਰਾਂਗਾ ਵੀ ਉਹ ਜਿਹੜੀ ਵਾਲਮੀਕੀ ਆਸ਼ਰਮ ਦੀ ਜ਼ਮੀਨ ਹੈ, ਉਹ ਵਾਲਮੀਕੀ ਆਸ਼ਰਮ ਦੇ ਨਾਂ ਤੇ ਅਲਾਟ ਕਰਾਈ ਜਾਵੇ ਤੇ ਉੱਥੇ ਸਾਨੂੰ ਇੱਕ ਸਕੂਲ ਜਿਹੜਾ ਹੈ, ਅਸੀਂ ਚਾਹੁੰਦੇ ਹਾਂ ਵੀ ਉੱਥੇ ਇੱਕ ਸਕੂਲ ਖੋਲ੍ਹਿਆ ਜਾਵੇ ਜਿਹਦੇ ਵਿੱਚ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਸਿੱਖਿਆ ਅਤੇ ਸੰਵਿਧਾਨ ਜਿਹੜਾ ਬਾਬਾ ਸਾਹਿਬ ਦੁਆਰਾ ਭਾਰਤ ਦਾ ਸੰਵਿਧਾਨ ਬਣਾਇਆ, ਉਹ ਸਮੁੱਚੇ ਸਮਾਜ ਨੂੰ ਉਹ ਪੜ੍ਹਾਇਆ ਜਾਵੇ।
ਸਰ, ਸਮੁੱਚੇ ਏਰੀਏ ਦੇ ਵਿੱਚ, ਸਮੁੱਚਾ ਏਰੀਆ ਤੁਹਾਡਾ ਹਲਕਾ ਪੱਛਮੀ ਦਾ ਏਰੀਆ, ਬੜੇ ਬੜੇ ਸਟਾਰ ਪ੍ਰਚਾਰਕ ਇੱਥੇ ਬੈਠੇ ਆ ਆਮ ਆਦਮੀ ਪਾਰਟੀ ਦੇ, ਜਿਹੜੇ ਪ੍ਰਚਾਰ ਕਰਨ ਨੂੰ ਬਾਹਰੋਂ ਨੇੜਿਓਂ ਆਏ ਆ ਇਸ ਟਾਈਮ ਸੰਜੀਵ ਅਰੋੜਾ ਦੇ ਹੱਕ 'ਚ। ਤੁਸੀਂ ਕਿਹਨੂੰ ਦੇਖਦੇ ਹੋ ਵੀ ਕਿਹਨਾਂ ਦਾ ਭਾਸ਼ਣ ਤੁਹਾਨੂੰ ਸਭ ਤੋਂ ਵਧੀਆ ਲੱਗਦਾ, ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ, ਜਾਂ ਉਹਨਾਂ ਦੀ ਮਿਸਿਜ ਦਾ, ਤੇ ਜਾਂ ਕੋਈ ਸੰਜੀਵ ਅਰੋੜਾ ਜੀ ਦਾ? ਜੀ ਜਿੰਨੀਆਂ ਗੱਲਾਂ ਕਹੀਆਂ ਇਹ ਪੂਰੀਆਂ ਸੱਚ ਕਰਨਗੇ?
ਇਹ ਇਹ ਕੋਈ ਗੱਲ ਹੈਗੀ ਹੈ, ਸਾਡੇ ਸਾਰੇ ਲੀਡਰ ਵਧੀਆ ਬੋਲਦੇ ਨੇ। ਮੈਨੂੰ ਸਭ ਤੋਂ ਵਧੀਆ ਭਾਸ਼ਣ ਲੱਗਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ।
ਅੱਛਾ ਜੀ।
ਇੱਕ ਮ- ਇੱਕ ਮੈਨੂੰ ਆਮ ਆਦਮੀ ਪਾਰਟੀ ਇਹ ਦੀ ਪ੍ਰਵਕਤਾ ਹੈਗੀ ਹੈ ਰਾਖੀ ਬਿਰਲਾ ਜੀ, ਉਹਦੀ ਉਹਦਾ ਭਾਸ਼ਣ ਬਹੁਤ ਵਧੀਆ ਲੱਗਾ, ਰਾਖੀ ਬਿਰਲਾ ਜੀ।
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਡਿਪਟੀ ਸਪੀਕਰ ਹੈ।
ਜੀ।
ਇੱਕ ਮੈਨੂੰ ਅਰੋੜਾ ਜੀ ਦਾ ਭਾਸ਼ਣ ਬਹੁਤ ਵਧੀਆ ਲੱਗਦਾ ਹੈ। ਅਰੋੜਾ ਜੀ ਦਾ ਭਾਸ਼ਣ ਜਿਹੜਾ ਹੈ ਨਾ, ਉਹ ਇਹ ਨਹੀਂ ਹੈ ਵੀ ਉਹ ਬਹੁਤ ਵੱਡੇ ਸਪੀਕਰ ਨੇ, ਉਹਨਾਂ ਦੀ ਗੱਲ ਦੇ ਵਿੱਚ ਸੱਚਾਈ ਹੈ। ਉਹ ਜਿਹੜੀ ਬ- ਚੀਜ਼ ਬੋਲਦੇ ਨਾ, ਉਹ ਅਮਲ ਦੇ ਵਿੱਚ ਲਾਈ ਜਾਂਦੀ ਹੈ।
ਬਿਰਲਾ ਜੀ, ਇੱਕ ਨਾ ਪਿੱਛੇ ਜੀ ਅ, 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 ਜਿੱਦਾਂ ਸਿਲੰਡਰ ਫਟ ਗਿਆ ਸੀਗਾ, ਸੰਜੀਵ ਅਰੋੜਾ ਜੀ ਮੌਕੇ ਤੇ ਗਏ।
ਹਾਂ। ਹਾਂ।
ਉੱਥੇ ਸਰਕਾਰ ਤਾਂ ਉਹਨਾਂ ਦੀ ਆ, ਉਹਨਾਂ ਨੇ ਮ, ਦੋ ਪਰਿਵਾਰ ਦੀ ਮਦਦ ਕੀਤੀ ਦੋ ਲੱਖ, ਤੇ ਪੱਤਰਕਾਰਾਂ ਨੇ ਇਹ ਵੀ ਪੁੱਛਿਆ ਸੀਗਾ ਵੀ ਵੀ ਇਹ ਤੁਸੀਂ ਆਪਣੀ ਜੇਬੋਂ ਦੇ ਰਹੇ ਆ ਜਾਂ ਸਰਕਾਰ ਦੇ ਕੋਟੇ 'ਚ ਦੇ ਰਹੇ ਹੋ? ਔਰ ਉਹਨੇ ਸਿੱਧੇ ਤੌਰ ਤੇ ਇਹੀ ਕਿਹਾ ਸੀ ਪੱਤਰਕਾਰਾਂ ਨੂੰ ਜਵਾਬ ਦਿੰਦੇ ਹੋਏ ਵੀ ਅਸੀਂ ਇਹ ਜਿਹੜਾ ਪੈਸਾ ਮੈਂ ਆਪਣੀ ਜੇਬੋਂ ਦੇ ਰਿਹਾ। ਪਰ ਤੁਹਾਨੂੰ ਕੀ ਲੱਗਦਾ ਵਾ, ਜਿੰਨਾ ਕੁ ਦਰਦ ਉਹ ਇਸ ਟਾਈਮ ਸਿਰਫ ਇੱਕ ਚੋਣਾਂ ਦੇ ਵਿੱਚ ਹੀ ਕਰਦੇ ਪਏ ਕਿ ਅੱਗੇ ਵੀ ਕਰਨਗੇ?
ਉਹ ਦੇਖੋ ਜੀ, ਅ, ਇੱਕ ਸਾਲ ਪਹਿਲੇ ਮੈਂ ਉਹਨਾਂ ਨੂੰ ਮਿਲਿਆ ਸੀ। ਇੱਕ ਸਾਡਾ ਪੇਸ਼ੈਂਟ ਸੀਐਮਸੀ ਦਾਖਲ ਸੀਗਾ, ਅ, ਅਰੁਣ ਵੈਦ, ਅਰੁਣ ਭੱਟੀ।
ਅਰੁਣ ਪੱਟੀ।
ਹਾਂ, ਉਹਦਾ ਸਾਢੇ ਚਾਰ ਲੱਖ ਰੁਪਏ ਦਾ ਬਿੱਲ ਸੀਗਾ।
ਅੱਛਾ।
ਉਹ ਸੰਜੀਵ ਅਰੋੜਾ ਜੀ ਨੂੰ ਅਸੀਂ ਰਿਕੁਐਸਟ ਕੀਤੀ, ਉਹਨਾਂ ਨੇ ਉਸ ਦਿੱਤਾ।
ਅਰੁਣ ਪੱਟੀ ਜੀ ਮੇਰੇ ਖਿਆਲ ਯੂਥ ਦੇ ਲੀਡਰ ਆ।
ਹਾਂ, ਆ- ਆਮ ਆਦਮੀ ਪਾਰਟੀ ਦਾ ਲੀਡਰ ਸੀ। ਤੇ ਅ, ਮੇਰੇ ਨਾਲ ਸੀਗੇ ਪਰਮਿੰਦਰ ਪੱਪੂ ਜੀ।
ਜੀ।
ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ ਉਦੋਂ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਉਹਨਾਂ ਸਾਢੇ ਚਾਰ ਲੱਖ ਰੁਪਇਆ ਉਹਦੇ ਇਲਾਜ ਵਾਸਤੇ ਸੀਐਮਸੀ ਨੂੰ ਦਿੱਤਾ।
ਅੱਛਾ ਜੀ, ਸੰਜੀਵ ਅਰੋੜਾ ਜੀ ਨੇ ਮੌਕੇ ਤੇ?
ਸੰ- ਹਾਂ, ਮੌਕੇ ਤੇ।
ਤੇ ਜਿਸ ਨਾਲ ਉਹਨਾਂ ਦੀ ਜਾਨ ਬਚ ਗਈ ਤੇ ਇਲਾਜ ਕਰਾਉਣਾ ਹੀ ਬਹੁਤ ਮਹਿੰਗਾ ਹੈ।
ਜਾਨ ਬਚ ਗਈ ਤੇ ਉਹਦੇ ਕੋਲ ਪੈਸਾ ਵੀ ਨਹੀਂ ਸੀ। ਉਹ ਇੰਨੇ ਗਰੀਬ ਸੀਗੇ, ਉਹਨਾਂ ਕੋਲ ਰੋਟੀ ਵੀ ਖਾਣ ਨੂੰ ਨਹੀਂ ਸੀਗੀ।
ਅਰੁਣ ਪੱਟੀ ਜੀ ਦਾ ਹੈ।
ਹਾਂ- ਹਾਂ ਤੇ ਮੇਰੀ ਉਹ ਉਹ ਦਰਦ ਔਰ ਸੰਜੀਵ ਅਰੋੜਾ ਜੀ ਗਰੀਬ ਦੇ ਦਰਦ ਨੂੰ ਸਮਝਦੇ ਆ ਵੀ ਗਰੀਬ ਕੀ ਹੁੰਦਾ ਹੈ।
ਮੇਰੇ ਖਿਆਲ ਮੈਂ ਦੇਖਿਆ ਹੋਇਆ, ਮੈਂ ਪਰ ਇੱਕ ਮੁਲਾਜ਼ਮਾਂ ਦਾ ਤੁਹਾਡਾ ਸਵਾਲ ਆ।
ਇਹ ਇਸ ਇਹਦੇ ਬਾਰੇ ਵੀ, ਮੁਲਾਜ਼ਮਾਂ ਦੇ ਬਾਰੇ ਵੀ, ਜਿਹੜੇ ਲੋਕ ਰਹਿੰਦੇ ਆ ਉਹ- ਉਹ ਕੀ ਨਾ
ਸੀਨੀਅਰਤਾ ਦੇ ਜਿੱਦਾਂ ਉਮਰ- ਓਵਰ
ਮਤਲਬ ਉਮਰ ਕਰਕੇ, ਓਵਰ ਏਜ ਦੇ ਕਰਕੇ, ਉਹਨਾਂ ਉਹਨਾਂ ਦਾ ਵੀ ਸਾ- ਉਹਨਾਂ ਦਾ ਵੀ ਮੈਨੂੰ ਵਿਸ਼ਵਾਸ ਉਹਨਾਂ ਨੂੰ ਦਵਾਇਆ ਵੀ ਮੈਂ ਇਹ ਵੀ ਕਰੂੰਗਾ, ਕਿਉਂਕਿ ਉਹਨਾਂ ਨੇ ਕਰ ਉਹਨਾਂ ਨੇ ਇਹ ਗੱਲ ਕਹੀ ਆਪਣੇ ਆਪ ਵੀ ਇਹ ਇਹਨਾਂ ਨੇ ਕਾਰਪੋਰੇਸ਼ਨ ਦੀ ਸੇਵਾ ਕ- ਕਰਕੇ ਓਵਰ ਏਜ ਵੀ ਹੈ, ਇਹ ਘਰ ਬਹਿ ਕੇ ਨਹੀਂ ਹੋਈ ਹੈ।
ਕਰ ਦੂੰ। ਅੱਛਾ ਜੀ।
ਉਹ ਸੇਵਾ ਜਿਹੜੀ ਹੈ ਉਹ ਕਿੱਥੇ ਲੱਗੂਗੀ? ਉਹ ਉਹ ਕਾਰਪੋਰੇਸ਼ਨ ਦੇ ਵਿੱਚ ਲੱਗੂਗੀ ਜਾਂ ਲਾਈ ਜਾਊਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਮੈਂ ਲੋਕਾਂ ਨੂੰ ਇਸ ਚੈਨਲ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ, ਵੀ ਸੰਜੀਵ ਅਰੋੜਾ ਵਰਗਾ ਨੇਤਾ ਜਿਹੜਾ ਹੈ ਉਹ ਲੁਧਿਆਣਾ ਪੱਛਮੀ ਨੂੰ ਨਹੀਂ ਮਿਲਣਾ, ਇਸ ਨੂੰ ਗਵਾਉਣਾ ਨਹੀਂ ਹੈ।
ਹਾਂਜੀ, ਕਰੋ। ਜੀ ਜੀ। ਅੱਛਾ ਜੀ।
ਤੇ ਝਾੜੂ ਦਾ ਬਟਨ ਦਬਾ ਕੇ ਉੱਨੀ ਤਰੀਕ ਨੂੰ ਇਸ ਨੂੰ ਕਾਮਯਾਬ ਕਰਕੇ ਔਰ ਇਹਨੂੰ ਵਿਧਾਨ ਸਭਾ ਦੇ ਵਿੱਚ ਭੇਜਣਾ ਚਾਹੁੰਦਾ। ਜਿਹੜੀ ਤੁਸੀਂ ਗੱਲ ਕਹੀ ਸੀ ਮੈਨੂੰ ਵੀ ਇਹ ਰਾਜ ਸਭਾ ਦੇ ਮੈਂਬਰ ਸੀ, ਇਹਨਾਂ ਨੂੰ ਕੰਮ ਕਰਨ ਦਾ ਸ਼ੌਕ ਹੈ, ਬੰਨਣ ਦਾ ਸ਼ੌਕ ਨਹੀਂ ਹੈ।
ਅੱਛਾ।
ਜੀ।
ਇਸ ਲਈ ਇਹ ਵਿਧਾਨ ਸਭਾ ਦਾ ਇਹ ਨਹੀਂ ਨਹੀਂ ਇਸ ਲਈ ਇਹ ਦੇਖੋ ਨਹੀਂ, ਡਿਮੋਸ਼ਨ ਨਹੀਂ ਹੈ, ਉਹ ਆਪਣੀ ਮਰਜ਼ੀ ਨਾਲ।
ਮੈਂ ਤਾਂ ਕਹੀ ਸੀ ਵੀ ਇੱਕ ਪੋਸਟ ਤੋਂ ਡਿਮੋਸ਼ਨ ਹੋ ਗਿਆ ਵਾ ਉਹਦੇ ਕਰਕੇ। ਪਾਰਟੀਆਂ ਦਾ ਵੀ ਸਵਾਲ ਹੈ।
ਇੱਕ ਤਾਂ ਪਾਰਟੀ ਨੇ ਇਹਨਾਂ ਨੂੰ ਵਿਰੋਧੀ ਪਾਰਟੀ ਜੋ ਮਰਜ਼ੀ ਬਕਣ, ਉਹ ਇਹ ਜ- ਜਿਹੜਾ ਰਾਜ ਸਭਾ ਦਾ ਪਾਰਟੀ ਇਹ ਸਾਡਾ ਸਾਡਾ ਆਮ ਆਦਮੀ ਪਾਰਟੀ ਦੇ ਵਿੱਚ ਇੱਥੇ ਕੋਈ ਵੀ ਕਾਬਲ ਲੁਧਿਆਣਾ ਪੱਛਮੀ ਦੇ ਵਿੱਚ ਉਮੀਦਵਾਰ ਨਹੀਂ ਸੀਗਾ।
ਵਿਰੋਧੀ ਪਾਰਟੀ ਦਾ ਵੀ ਸਵਾਲ ਹੈ ਵੀ ਇਹ ਤੇ ਸਰ ਇੱਕ
ਇੱਕ ਮਿੰਟ ਜੀ, ਇਹਨਾਂ ਨੇ ਸੰਜੀਵ ਅਰੋੜਾ ਜਿਹੜਾ ਹੈ, ਇਹ ਕਹਿੰਦਾ ਵੀ ਮੈਂ ਐਮਐਲਏ ਬਣ ਕੇ ਕੰਮ ਲ- ਲੋਕਾਂ ਦਾ ਕਰੂੰਗਾ, ਰਾਜ ਸਭਾ ਦੇ ਵਿੱਚ ਜਾ ਕੇ ਮੈਂ ਲੋਕਾਂ ਦੇ ਵਿੱਚ ਨਹੀਂ ਜਾਂਦਾ।
ਤੇ ਸਰ ਇੱਕ ਗੱਲ ਆ, ਹੁਣ ਤੁਹਾਨੂੰ ਕੀ ਲੱਗਦਾ ਵਾ ਵੀ ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ ਜੀ ਕੈਂਡੀਡੇਟ ਖੜੇ ਨੇ, ਅਕਾਲੀ ਦਲ ਤੋਂ ਪਰਮਕਾਰ ਜੀ ਖੜੇ ਨੇ ਤੇ ਭਾਰਤੀ ਜਨਤਾ ਪਾਰਟੀ ਤੋਂ ਜੀਵਨ ਗੁਪਤਾ ਜੀ ਖੜੇ ਨੇ, ਵੀ ਅੱਜ ਦਰਸ਼ਕਾਂ ਨੂੰ ਅਹ, ਅਹ, ਮਤਲਬ ਕਿ ਵੋਟਰ ਆ, ਵੋਟਰ ਵੋਟਰ ਤਾਂ ਉਹਨਾਂ ਦਾ ਜਿਵੇਂ ਅਹ, ਨਿੱਜੀ ਅਧਿਕਾਰ ਆ ਵੋਟ ਪਾਉਣਾ, ਤੁਹਾਨੂੰ ਕੀ ਲੱਗਦਾ ਵੀ ਇਹ ਆ, ਆ, ਸੰਜੀਵ ਅਰੋੜਾ ਜੀ ਕੰਮਾਂ ਨੂੰ ਦੇਖਣਾ ਚਾਹੀਦਾ ਜਾਂ ਆਸ਼ੂ ਜੀ ਦੇ ਕੰਮਾਂ ਨੂੰ ਦੇਖਣਾ ਚਾਹੀਦਾ ਜਾਂ ਕਿਹੜੇ ਲੀਡਰ ਦੇ ਕੰਮਾਂ ਨੂੰ ਦੇਖਣਾ ਚਾਹੀਦਾ ਵੀ ਜਿਹੜੇ ਜਿੱਦਾਂ ਵੀ ਅਹ, ਵੀ ਕਿਸ ਤਰ੍ਹਾਂ ਦੇ ਲੋਕਾਂ ਨੂੰ ਕੰਮ ਲੋਕ ਅਹ, ਤੁਹਾਨੂੰ ਤੇ ਤੁਹਾਡੀ ਯੂਨੀਅਨ ਨੂੰ ਤੇ ਪਲੱਸ ਲੋਕਾਂ ਨੂੰ ਕਿਹੜੀ ਪਾਰਟੀ ਦੇ ਕੰਮ ਐਦਾਂ ਦੇ ਮੈਨੀਫੈਸਟੋ ਜਾਂ ਕੰਮ ਪ- ਕੀਤੇ ਪਸੰਦ ਆ ਰਹੇ ਆ?
ਦੇਖੋ ਜੀ, ਇਹ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਹਾਂ ਵੀ ਜਿਹੜਾ ਸਾਡੇ ਸਮਾਜ ਤੇ ਉਪਕਾਰ ਕੀਤਾ ਹੈ, ਉਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ।
ਜੀ।
ਰਹੀ ਸੰਜੀਵ ਅਰੋੜਾ ਜੀ ਦੀ ਗੱਲ, ਅਸੀਂ ਉਹਨੂੰ ਜਿਤਾ ਚੁੱਕੇ ਹਾਂ।
ਅੱਛਾ, ਤੁਸੀਂ ਜ- ਤੁਸੀਂ ਮੋਹਰ ਲਾ- ਜਿੱਤਣ ਦੀ ਮੋਹਰ ਲਾਤੀ।
ਅਸੀਂ ਜਿਤਾ ਚੁੱਕੇ ਹਾਂ। ਖਾਲੀ ਉੱਨੀ ਤਰੀਕ ਨੂੰ ਇੰਨੇ ਬਟਨ ਦਬਾਏ ਜਾਣਗੇ ਲੁਧਿਆਣਾ ਪੱਛਮੀ ਦੇ ਵਿੱਚ, ਝਾੜੂ ਦੇ ਇੰਨੇ ਬਟਨ ਦਬਾਏ ਜਾਣਗੇ ਕਿ ਜਿਹੜੇ ਉਹਨਾਂ ਸਾਹਮਣੇ ਖੜੇ ਨੇ, ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਦਰਸ਼ਕ ਦੇਖ ਦੇਖਣ ਜਾ ਦੇਖਿਆ ਤੁਸੀਂ, ਸਮੇਂ ਸਿੰਘ ਬਿਰਲਾ ਜੀ ਸਮੇਂ-ਸਮੇਂ ਦੀ ਸਰਕਾਰਾਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਹੋ ਚੁੱਕੇ ਨੇ। ਜਿਵੇਂ ਕਿ ਕਾਂਗਰਸ ਪਾਰਟੀ ਦੀ ਗੱਲ ਕਰ ਲਈ ਜਾਵੇ ਤਾਂ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਚੇਅਰਮੈਨ ਬਤੌਰ ਚੇਅਰਮੈਨ ਦੇ ਤੌਰ ਤੇ ਨਵਾਜਿਆ ਸੀ। ਹੁਣ ਸੂਬਾ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆ ਤੇ ਉਹਦੇ ਵਿੱਚ ਵੀ ਇਹ ਸਭ ਤੋਂ ਪਹਿਲਾਂ ਪਹਿਲ ਆਪਣੇ ਮੁਲਾਜ਼ਮਾਂ ਲਈ ਕੰਮ ਕਰਦੇ ਨੇ, ਉਹਨਾਂ ਦੀ ਸੰਘਰਸ਼ ਦੀ ਲੜਾਈ ਲੜਦੇ ਨੇ। ਸਫਾਈ ਅ, ਸੀਵਰੇਜ ਸਫਾਈ ਕਰਮਚਾਰੀ ਯੂਨੀਅਨ ਰਜਿਸਟਰਡ ਏ ਜ਼ੋਨ ਵਿੱਚ ਇਹਨਾਂ ਦਾ ਦਫ਼ਤਰ ਆ ਤੇ ਅੱਜ ਦਫ਼ਤਰ ਦੇ ਵਿੱਚ ਇਹਨਾਂ ਦੀ ਅ, ਸਾਡੇ ਨਾਲ ਅਬਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਨਾਲ ਬਾਤਚੀਤ ਹੋ ਰਹੀ ਆ ਤੇ ਗੱਲਬਾਤ ਕਰਨ ਦੌਰਾਨ ਇਹਨਾਂ ਨੇ ਦੱਸਿਆ ਵੀ ਪੂਰਨ ਤੌਰ ਤੇ ਹਲਕਾ ਪੱਛਮੀ ਦੇ ਵਿਧਾਇਕ ਅ, ਜਿਹੜੇ ਆ ਉਮੀਦਵਾਰ ਆ। ਜਿਵੇਂ ਕਿ ਦਰਸ਼ਕਾਂ ਨੇ ਦੇਖਿਆ ਕਿ ਅ, ਸਾਡੇ ਵਿੱਚ ਸੀਵਰੇਜ ਸਫਾਈ ਕਰਮਚਾਰੀ ਯੂਨੀਅਨ ਦੇ ਅ, ਆਪਣੇ ਵਿਚਾਰ ਸਾਂਝੇ ਕੀਤੇ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਨਾਲ ਚੈਨਲ ਨਾਲ ਵਿਚਾਰ ਸਾਂ- ਸਾਂਝੇ ਕੀਤੇ। ਪਰ ਇੱਕ ਗੱਲ ਮੇਰੇ ਜ਼ਿਹਨ 'ਚ ਇਹ ਵੀ ਆਉਂਦੀ ਆ ਵੀ ਅ, ਮੁਲਾਜ਼ਮਾਂ ਦੀ ਕਿਤੇ ਨਾ ਕਿਤੇ ਸਰ ਕੱਲ ਹੀ ਹਲੇ ਪਰਸੋਂ ਹੀ ਤਨਖਾਹ ਪਈ ਆ ਵੀ ਤਨਖਾਹ ਵੀ ਲੇਟ ਹੋ ਜਾਂਦੀ ਹੈ, ਉਹਦਾ ਕੀ ਕਾਰਨ ਹੈ?
ਇਹ ਜਿਹੜਾ ਤਨਖਾਹ ਦਾ ਕਾਰਨ ਹੈ ਨਾ, ਜੀਐਸਟੀ ਜਿਹੜੀ ਹੈ ਉਹ ਲੇਟ ਆਉਂਦੀ ਹੈ। ਇੱਕ ਮੈਂ ਖਾਸ ਗੱਲ ਦੱਸ ਦਿੰਦਾ ਨਾ, ਮੇਰਾ ਅਰੋੜਾ ਜੀ ਦੇ ਨਾਲ ਗੱਲ ਹੋਈ ਹੈ, ਕਾਰਪੋਰੇਸ਼ਨ ਦੇ ਵਿੱਚ ਭ੍ਰਸ਼ਟਾਚਾਰ ਦਾ ਬੋਲਬਾਲਾ ਹੈ।
ਜੀਐਸਟੀ ਲੇਟ ਮਤਲਬ? ਕਿੰਨਾ ਕੁ ਬੋਲਬਾਲਾ?
ਕਾਫੀ ਬੋਲਬਾਲਾ।
ਕਾਫੀ ਦਾ ਮਤਲਬ ਕਿੰਨਾ ਕੁ?
ਹਾਂ, ਬਹੁਤ ਬੋਲਬਾਲਾ ਹੈ। ਵੀ ਅਰੋੜਾ ਜੀ ਨੇ ਕਿਹਾ ਵੀ ਉੱਨੀ ਤਰੀਕ ਤੋਂ ਬਾਅਦ ਜੇਕਰ ਲੁਧਿਆਣੇ ਦੇ ਲੋਕਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ
ਅੱਛਾ ਜੀ,
ਤੇ ਮੈਂ ਭ੍ਰਸ਼ਟਾਚਾਰ ਦੇ ਖਤਮ ਕਰਾਂਗਾ। ਇਹ ਕਿੰਨੀ ਗੱਲ ਹੈ। ਕਦੇ ਵੀ ਮੈਂ ਮੈਂ ਤੁਸੀਂ ਮੈਨੂੰ ਪੁੱਛਿਆ ਸੀ ਵੀ ਮੈਂ ਕਾਂਗਰਸ ਦੇ ਵਿੱਚ ਮੈਂ ਬੜੇ ਬੜੇ ਅਹੁਦੇ ਤੇ ਰਿਹਾ। ਕਾਂਗਰਸ ਪਾਰਟੀ ਨੇ ਕਦੇ ਲੁਧਿਆਣੇ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਵਿਧਾਨ ਸਭਾ ਦੀ ਟਿਕਟਾਂ ਹੋਣ, ਕੋਈ ਕਾਰਪੋਰੇਸ਼ਨ ਦੀ ਟਿਕਟਾਂ ਹੋਵੇ, ਕਦੇ ਸਾਨੂੰ ਨਹੀਂ ਪੁੱਛਿਆ ਜਾਂਦਾ। ਇਸ ਕਰਕੇ ਨਹੀਂ ਪੁੱਛਿਆ ਜਾਂਦਾ ਕਿ ਇਹ ਦਲਿਤ ਹੈ।
ਅੱਛਾ ਜੀ, ਇਹ ਵੀ ਵੱਡਾ ਕਾਰਨ ਆ।
ਇਹ ਬਹੁਤ ਵੱਡਾ ਕਾਰਨ ਹੈ। ਸਾਡਾ ਦਲਿਤ ਸਮਾਜ ਦਾ ਜਿਹੜਾ ਬੰਦਾ ਕਾਂਗਰਸ ਦੇ ਕਿਸੇ ਵੀ ਪੋਸਟ ਤੇ ਬੈਠਿਆ ਹੋਵੇ,
ਪੁੱਛਿਆ ਨਹੀਂ ਜਾਂਦਾ।
ਇੱਥੇ ਪਿਛਲੀ ਵਾਰੀ ਤੋਂ ਪਿਛਲੀ ਵਾਰੀ ਕਾਰਪੋਰੇਸ਼ਨ ਦੇ ਇਲੈਕਸ਼ਨ ਸੀਗੇ, ਇਲੈਕਸ਼ਨ ਸੀਗਾ, ਮੈਂ ਇੱਕ ਫਰੀਡਮ ਫਾਈਟਰ ਦੇ ਬੱਚੇ ਵਾਸਤੇ,
ਉਹਨਾਂ ਨੇ ਕੀ ਪੁੱਛਣਾ ਜਿਨ੍ਹਾਂ ਤੇ ਆਪ ਇੱਕ ਮਾਮਲੇ ਦਰਜ ਹੋਏ ਆ, ਉਹ ਉਹ ਕੀ ਆਪ
ਤ੍ਰਿਪਤ ਬਾਜਵਾ ਸੀਗਾ ਇੱਥੇ ਚੇਅਰਮੈਨ, ਇੱਕ ਸਭ ਫਰੀਡਮ ਫਾਈਟਰ ਦੇ ਬੱਚੇ ਵਾਸਤੇ ਟਿਕਟ ਮੰਗੀ।
ਅੱਛਾ ਜੀ।
ਸੁਤੰਤਰਤਾ ਸੈਨਾਨੀ ਦਾ ਬੱਚਾ ਵੀ ਇਹਨੂੰ ਕਾਰਪੋਰੇਸ਼ਨ ਦੀ ਟਿਕਟ ਦੇ ਦਿਓ,
ਮਿਲੀ ਨਹੀਂ ਕਾਉਂਸਲਰ ਦੀ
ਕਾਉਂਸਲਰ ਦੀ। ਤੇ ਇਸ ਲਈ ਮੈਂ ਕਾਂਗਰਸ ਛੱਡੀ ਹੈ। ਹੁਣ ਉਹ ਕਾਂਗਰਸ ਤੋਂ ਜਿਹੜੀ ਸੀ ਨਾ, ਆ ਜਿਹੜੀ ਸੀਗੀ ਕਾਂਗਰਸ, ਉਹ ਬੇਅੰਤ ਸਿੰਘ ਦੇ ਦੀ ਸ਼ਹਾਦਤ ਤੋਂ ਬਾਅਦ ਖਤਮ ਹੋ ਚੁੱਕੀ ਹੈ। ਹੁਣ ਤੋਂ ਹੁਣ ਤੋਂ ਵਪਾਰ ਹੈ।
ਬੇਅੰਤ ਸਿੰਘ ਦੀ ਜੇ ਗੱਲ ਕਰ ਲਈ ਜਾਵੇ, ਤੁਸੀਂ ਬੇਅੰਤ ਸਿੰਘ ਮੁੱਖ ਮੰਤਰੀ ਦੀ ਗੱਲ ਕੀਤੀ ਆ, ਤੇ ਬੇਅੰਤ ਸਿੰਘ ਜੀ ਜਿਹੜੇ ਜਿਹੜੇ ਪੋਤੇ ਆ ਉਹ ਤਾਂ ਖੁਦ ਹੀ ਭਾਰਤੀ ਜਨਤਾ ਪਾਰਟੀ ਚ ਨੇ।
ਉਹ ਤਾਂ ਹੀ ਤਾਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਕਾਂਗਰਸ ਹੈ ਹੀ ਨਹੀਂ।
ਅੱਛਾ ਜੀ,
ਕਾਂਗਰਸ ਹੈ ਹੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦੀ ਗੱਲ ਤੁਸੀਂ ਕੀਤੀ ਹੈ, ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਹਰਿਆਣਾ
ਤੁਹਾਨੂੰ ਤੁਹਾਨੂੰ ਕੋਈ ਵੀ ਮਿਲਿਆ ਕਾਂਗਰਸ ਪਾਰਟੀ ਦਾ ਕੋਈ?
ਨਹੀਂ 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 ਨਹੀਂ, don't worry, ਮੈਂ ਜਾਣਾ ਨਹੀਂ ਚਾਹੁੰਦਾ।
ਅੱਛਾ ਜੀ।
ਮੈਂ ਜਾਣਾ ਨਹੀਂ ਚਾਹੁੰਦਾ। ਮੈਨੂੰ ਆਇਆ ਫੋਨ, ਆਏ ਲੀਡਰਾਂ ਦੇ ਫੋਨ। ਭਾਰਤੀ ਜਨਤਾ ਪਾਰਟੀ ਦੀ ਜਿੱਥੇ ਵੀ ਸਰਕਾਰਾਂ ਨੇ ਉੱਥੇ ਦਲਿਤਾਂ ਦੇ ਉੱਤੇ ਬਹੁਤ ਬੜੇ ਬੜੇ ਅਤਿਆਚਾਰ ਹੋ ਰਹੇ ਨੇ।
ਅੱਛਾ ਜੀ, ਸਹੀ ਬੋਲ ਰਹੇ।
ਰਾਜਸਥਾਨ ਦੇ ਵਿੱਚ ਵਿਪਕਸ਼ ਦਾ ਨੇਤਾ ਮੰਦਿਰ ਦੇ ਵਿੱਚ ਗਿਆ, ਉਸ ਮੰਦਿਰ ਨੂੰ ਧੋਤਾ ਗਿਆ ਵੀ ਤੂੰ ਦਲਿਤ ਹੈ। ਦਲਿਤਾਂ ਦੇ ਇਹ ਬੱਚਿਆਂ ਨੂੰ ਘੋੜੇ ਤੇ ਨਹੀਂ ਚੜਨ ਦਿੱਤਾ ਜਾਂਦਾ, ਵਿਆਹ ਜਦੋਂ ਸ਼ੇਰਾ ਬੰਨਿਆ ਹੁੰਦਾ ਘੋੜੀ ਤੇ ਨਹੀਂ ਚੜਨ ਦਿੱਤਾ ਜਾਂਦਾ, ਉਹਨਾਂ ਦੀ ਬਰਾਤ ਰੋਕੀ ਜਾਂਦੀ ਹੈ, ਬਾਬਾ ਸਾਹਿਬ ਦਾ ਨਾਮ ਲੈਣ ਤੇ ਉਹਨਾਂ ਨੂੰ ਕਤਲ ਕੀਤਾ ਜਾਂਦਾ ਹੈ।
ਇੱਕ ਬੰਦੇ ਨੂੰ, ਯੂਪੀ ਦੇ ਵੀ ਬੱਚੇ ਨੂੰ ਜਿੰਦਾ ਜਲਾਤਾ, ਉਹ ਉਹਨਾਂ ਦੇ ਘਰ ਮਜ਼ਦੂਰੀ ਕਰਨ ਨਹੀਂ ਗਿਆ ਸੀ।
ਅੱਛਾ ਜੀ।
ਹਾਂ।
ਸਹੀ ਗੱਲ ਹੈ।
ਹੈ, ਕਮਾਲ ਹੈ। ਇਹ ਆਪਣੇ ਕੀ ਨਾ ਰਾਮ ਜੀ ਲਾਲ ਸੁਮਨ, ਰਾਜ ਸਭਾ ਦਾ ਮੈਂਬਰ, ਉਹਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕਰਨੀ ਸੈਨਾ ਤੋਂ ਹਮਲਾ ਕਰਾਇਆ।
ਅੱਛਾ। ਅੱਛਾ।
ਸਮਝੇ ਨਹੀਂ? ਕਰਨੀ ਸੈਨਾ ਨੂੰ ਸਹਾਰਾ ਦਿੱਤਾ। ਨਹੀਂ, ਦੇਖੋ, ਲੋਕਤੰਤਰ ਹੈ, ਤਲਵਾਰਾਂ ਬੰਦੂਕੇ ਲੈ ਲੈ ਕੇ ਲੋਕੀ ਰੋਡ ਤੇ ਫਿਰਦੇ ਨੇ, ਕਤਲ ਕਰ ਦੇਣਗੇ, ਉਹ ਕਰਨਗੇ, ਅਹ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਬੋਲ ਰਹੇ ਨੇ, ਉਹਨਾਂ ਦੇ ਉੱਤੇ ਕੋਈ ਖਿਲਾਫ ਕਾਰਵਾਈ ਨਹੀਂ ਹੈ।
ਅੱਛਾ।
ਭਾਰਤੀ ਜਨਤਾ ਪਾਰਟੀ ਹੀ ਭਾਰਤ ਦੇ ਵਿੱਚ ਭਾਰਤੀ ਸੰਵਿਧਾਨ ਨੂੰ ਖਤਮ ਕਰਕੇ ਮਨੂ ਸਮ੍ਰਿਤੀ ਦਾ ਸੰਵਿਧਾਨ ਲਾਗੂ ਕਰਨਾ ਚਾਹੁੰਦੀ ਹੈ।
ਬਿਰਲਾ ਜੀ, ਇੱਕ ਗੱਲ ਆ ਵੀ ਇਸ ਟਾਈਮ ਆਧੁਨਿਕ ਯੁੱਗ ਆ ਤੇ ਲੋਕਾਂ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਆ। ਤੁਹਾਨੂੰ ਵੀ ਜਿਸ ਤਰ੍ਹਾਂ ਆ, ਪੱਤਰਕਾਰਾਂ ਨੂੰ ਵੀ ਅਧਿਕਾਰ ਆ, ਤੁਹਾਨੂੰ ਵੀ ਅਧਿਕਾਰ ਆ। ਬਾਬਾ ਸਾਹਿਬ ਦੇ ਸੰਵਿਧਾਨ ਤਹਿਤ ਹਰ ਕਿਸੇ ਨੂੰ ਅਧਿਕਾਰ ਆ, ਡੈਮੋਕ੍ਰੇਸੀ ਹੈ ਕਹਿਣ ਦਾ ਮਤਲਬ। ਪਰ ਇਤਨੀ ਬੜੀ ਆਜ਼ਾਦੀ ਹੋਣ ਦੇ ਨਾਲ ਵੀ ਕਿ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਹਰੇਕ ਵਰਗ ਨੂੰ ਥੋੜਾ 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 ਦਬਾਇਆ ਜਾ ਰਿਹਾ, ਕਿਸੇ ਵਰਗ ਨੂੰ ਤਾਂ ਜ਼ਿਆਦਾ ਹੀ ਦਬਾ ਦਿੱਤਾ ਜਾ ਰਿਹਾ?
ਇਹ ਸਭ ਸਰਕਾਰਾਂ ਦਾ ਉਹਨਾਂ ਨੂੰ ਸੰਸਕਰਣ ਹੁੰਦਾ, ਸਰਕਾਰਾਂ ਦਾ ਆਸ਼ੀਰਵਾਦ ਹੁੰਦਾ ਗੁੰਡਿਆਂ ਨੂੰ।
ਅੱਛਾ ਜੀ।
ਸਮਝਿਆ ਜੀ? ਮੈਂ ਤੁਹਾਨੂੰ ਦੱਸ ਦਿੰਦਾ ਗੱਲ, ਸਰਕਾਰ ਜੇਕਰ ਚਾਵੇ ਕੋਈ ਮਾੜਾ ਕ- ਕੋਈ ਚੋਰੀ ਨਹੀਂ ਹੋ ਸਕਦੀ, ਕੋਈ ਬ- ਕਤਲ ਨਹੀਂ ਹੋ ਸਕਦਾ, ਕੋਈ ਰੇਪ ਨਹੀਂ ਹੋ ਸਕਦਾ।
ਕੀ ਬਾਤ ਹੈ, ਸਰਕਾਰ ਚਾਹਵੇ ਤਾਂ।
ਹਾਥਰਸ ਕਾਂਡ ਦੇ ਜਿਹੜੇ ਨੇ ਇਹਨਾਂ ਨੇ ਮਨੀਸ਼ਾ ਕਾਂਡ, ਉਹ ਬਰੀ ਹੋ ਗਏ ਨੇ।
ਮਨੀਸ਼ਾ, ਮਨੀਸ਼ਾ।
ਕੱਲ ਪਰਸੋਂ ਆਇਆ ਚੈਨਲ ਤੇ।
ਸਹੀ।
ਉਹ ਬਰੀ ਹੋ ਗਏ ਨੇ। ਅਸੀਂ ਕਿਵੇਂ ਕਹੀਏ ਵੀ ਅਸੀਂ ਲੋਕ ਆਜ਼ਾਦ ਹਾਂ?
ਬਹੁਤ ਵੱਡੀ ਜਿਹੜੀ ਜਾਣਕਾਰੀ ਹੈ ਦਰਸ਼ਕਾਂ ਨੂੰ ਦੇਣ ਜਾ ਰਹੇ ਹਾਂ, ਹਾਥਰਸ ਕਾਂਡ ਦੀ ਜਿਹੜੀ ਅ, ਬਿਰਲਾ ਸਾਹਿਬ ਨੇ ਗੱਲ ਕੀਤੀ ਵੀ ਆ ਹਾਥਰਸ ਕਾਂਡ ਦੇ ਅੱਜ ਦੇ ਦਿਨ ਜਿਹੜੇ ਦਰਿੰਦੇ ਆ, ਜਿਨ੍ਹਾਂ ਨੇ ਦਲਿਤਾਂ ਦੇ ਪਰਿਵਾਰ ਦੇ ਅਤਿਆਚਾਰ ਕੀਤਾ, ਧੱਕਾ ਕੀਤਾ, ਅੱਜ ਦੀ ਦਿਨ ਉਹ ਬਾਇੱਜ਼ਤ ਬਰੀ ਹੋ ਚੁੱਕੇ ਨੇ। ਤੇ ਤੁਹਾਨੂੰ ਨਹੀਂ ਲੱਗਦਾ ਵੀ ਅ, ਬਿਰਲਾ ਸਾਹਿਬ ਵੀ ਦਲਿਤ ਹੱਲੇ ਵੀ ਸੰਘਰਸ਼ ਦੀ ਲੜਾਈ ਔਰ ਦ- ਦਲਿਤਾਂ ਨੂੰ ਸੰਘਰਸ਼ ਦੀ ਲੜਾਈ ਹੋਰ ਕਿੰਨੀ ਦੇਰ ਲੜਨੀ ਪਊਗੀ? ਹੱਕ ਲੈਂਦੇ ਲੈਂਦੇ ਕਿੰਨਾ ਕੁ ਟਾਈਮ ਲੱਗੂਗਾ?
ਦਲਿਤ ਜਿਹੜਾ ਹੈ ਕਿਉਂ ਗੁਲਾਮ ਹੋਇਆ? ਅੱਜ ਵੀ ਅਸੀਂ ਗੁਲਾਮ ਹਾਂ। ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਹਾਂ ਅਸੀਂ ਲੋਕ।
ਅੱਛਾ ਜੀ।
ਸਾਡੇ ਕੋਲ ਕੋਈ ਆਪਣਾ ਕੰਮ ਨਹੀਂ ਹੈ। ਲ- ਲੋਕਾਂ ਦਾ ਗੰਦ ਚੁੱਕਦੇ ਆ, ਗੋਹਾ ਕੂੜਾ ਚੁੱਕਦੇ, ਇੱਕ ਮਿੰਟ ਜੀ, ਗੋਹਾ ਕੂੜਾ ਚੁੱਕਦੇ ਨੇ। ਸ਼ਹਿਰਾਂ ਦੇ ਵਿੱਚ ਵੀ ਅਸੀਂ ਗੰਦ ਚੁੱਕਦੇ ਹਾਂ। ਮਲੀਨ ਧੰਦਾ ਬੰਦ ਕੀਤਾ ਗਿਆ ਸੀ, ਲੇਕਿਨ ਸੀਵਰ ਦਾ ਖੋਲਦੇ ਹਾਂ ਅਸੀਂ ਲੋਕ।
ਜੀ ਜੀ।
ਸੀਵਰ ਦੀ ਸਫਾਈ ਕਰਦੇ ਹਾਂ।
ਬਿਲਕੁਲ।
ਅਸੀਂ ਲੋਕ ਆ, ਸਾਨੂੰ ਜਿਹੜਾ ਆ, ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਅਸੀਂ ਆਜ਼ਾਦ ਨਹੀਂ ਹਾਂ, ਦੇਸ਼ ਆਜ਼ਾਦ ਹੈ।
ਅਮੀਰਾਂ ਦੇ ਗੁਲਾਮ ਅਸੀਂ।
ਕਿਉਂ ਗੁਲਾਮ ਆ ਸਰ?
ਮਹਾਰਾਜ, ਅਮੀਰ ਲੋਕ ਹੀ ਆ ਕੰਮ ਕਰ ਰਹੇ ਨੇ। ਜਾ ਕੇ ਦੇਖੋ ਤੁਸੀਂ ਯੂਪੀ ਦੇ ਵਿੱਚ ਗਰੀਬਾਂ ਤੇ ਅਤਿਆਚਾਰ ਹੋ ਰਹੇ ਨੇ। ਠਾਕੁਰ ਲੋਕ ਅਮੀਰ ਹੈ, ਉਹਨਾਂ ਕੋਲ ਪ੍ਰਾਪਰਟੀਆਂ ਹੈ, ਅਸੀਂ ਭੂਮੀਹੀਨ ਹੈ। ਅਸੀਂ ਜਿਹੜੇ ਭੂਮੀਹੀਨ ਹੈ, ਇਹਦਾ ਇੱਕ ਬਹੁਤ ਵੱਡਾ ਕਾਰਨ ਹੈ, ਅਸੀਂ ਆਪਣਾ ਧਰਮ ਨਹੀਂ ਛੱਡਿਆ, ਮੁਸਲਮਾਨ ਨਹੀਂ ਬਣੇ। ਕਾਫੀ ਜਾਤੀਆਂ ਮੁਸਲਮਾਨ ਬਣ ਗਈਆਂ, ਮੁਸਲਮਾਨ ਬਣ ਕੇ ਪ੍ਰਾਪਰਟੀਆਂ ਬਣਾ ਲਈਆਂ।
ਦੇਖਿਆ ਜਾਏ ਕੋਈ ਦਲਿਤਾਂ ਦੇ, ਤੁਸੀਂ ਮੁਸਲਮਾਨਾਂ ਦੀ ਗੱਲ ਕੀਤੀ ਵੀ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਦਲਿਤਾਂ ਦੇ ਜਿਹੜੇ ਲੋਕ ਆ ਇੱਕ ਲਾਲਚ ਵਿੱਚ ਆ ਕੇ ਕਿਤੇ ਨਾ ਕ੍ਰਿਸਚਨ ਵੀ ਬਣੇ ਲੋਕ।
ਨਹੀਂ ਨਹੀਂ, ਕ੍ਰਿਸਚਨ ਨਹੀਂ ਬਣੇ ਲੋਕ ਸਾਡੇ ਦਲਿਤਾਂ ਵੱਲ। ਇੱਕ ਮਿੰਟ ਜੀ, ਮੈਂ ਦੱਸਦਾ ਉਹਦੇ 'ਚ ਉਹਦੇ 'ਚ ਮੈਂ ਦੱਸਦਾ ਇੱਕ ਉਹਦੇ ਮੈਂ ਦੱਸਦਾ, ਕੁਝ ਲੋਕ ਉਹ ਜਿਹੜੇ ਹੈ ਸਤਾਏ ਲੋਕ ਗਏ ਨੇ।
ਮੈਜੋਰਿਟੀ ਗਈ ਆ ਕੁਛ ਕੁਛ ਪਰਿਸਥਿਤੀ। ਕਿਉਂ ਉਹਨਾਂ ਨੂੰ ਸਤਾਏ ਕਿੱਦਾਂ?
ਜਦ ਕੋਈ ਕੰਮ ਨਹੀਂ ਹੈ, ਭੁੱਖੇ ਮਰਦੇ ਨੇ ਲੋਕ, ਆ ਠਾਕੁਰ ਲੋਕ ਉਹਨਾਂ ਦੇ ਉੱਤੇ ਅਤਿਆਚਾਰ ਕਰਦੇ ਨੇ ਅਮੀਰ ਲੋਕ।
ਫਿਰ ਜਾਂਦੇ ਆ।
ਦੇਖੋ ਤੁਸੀਂ ਮਨੂ ਸਮ੍ਰਿਤੀ ਦੇ ਵਿੱਚ ਦੇਖ ਲਓ, ਕਹਿੰਦਾ ਜੇ ਬ੍ਰਾਹਮਣ ਦਲਿਤ ਨੂੰ ਕੁੱਟੂਗਾ ਤੇ ਬ੍ਰਾਹਮਣ ਨੂੰ ਪੁੰਨ ਮਿਲੂਗਾ।
ਅੱਛਾ,
ਮੁਗਲਿਆਂ ਦੀ ਸਰਕਾਰਾਂ ਦੇ ਵਿੱਚ ਇੱਥੇ ਇਹ ਅਸੀਂ ਲੋਕ ਮੁਸਲਮਾਨ ਨਹੀਂ ਬਣੇ,
ਮੁਗਲਿਆਂ ਦੀ ਸਰਕਾਰ 'ਚ ਤੁਸੀਂ ਮੁਸਲਮਾਨ ਹਾਂ
ਮੁਸਲਮਾਨ ਨਹੀਂ ਬਣੇ ਤੇ ਅਸੀਂ ਭੂਮੀਹੀਨ ਹੋ ਗਏ।
ਨਹੀਂ, ਭੂਮੀਹੀਨ ਤਾਂ ਤੁਹਾਡੇ ਤੁਸੀਂ ਨਾਲ ਨਿਕਲ ਕੇ
ਅਸੀਂ ਇਸ ਦੇਸ਼ ਦੇ ਆਦੀਵਾਸੀ ਲੋਕ ਹਾਂ। ਜਦ ਅਸੀਂ ਇਸ ਦੇਸ਼ ਦੇ ਆਦੀਵਾਸੀ ਲੋਕ ਹੈ ਤੇ ਅਸੀਂ ਮਾਲਕ ਹੈ ਨਾ,
ਬਿਲਕੁਲ।
ਅਸੀਂ ਮਾਲਕ ਹੈ। ਲੇਕਿਨ ਮੁਗਲਾਂ ਨੇ ਸਾਨੂੰ, ਅਸੀਂ ਉਹਨਾਂ ਦੇ ਗੱਲ ਨੂੰ ਸਵੀਕਾਰ ਨਹੀਂ ਕੀਤਾ। ਅਸੀਂ ਗੰਦ ਚੁੱਕਣਾ ਸ਼ੁਰੂ ਕਰ ਉਹਨਾਂ ਦੇ ਹੁਕਮ ਨਾਲ ਵੀ, ਲੇਕਿਨ ਧਰਮ ਨਹੀਂ ਚੇਂਜ ਕਰਨਾ, ਤੇ ਅਸੀਂ ਭੂਮੀਹੀਨ ਹੋ ਗਏ, ਸਾਡੀ ਪ੍ਰਾਪਰਟੀਆਂ ਖੋਹ ਲਈ।
ਪਰ ਇੱਕ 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 ਗੱਲ ਇਹ ਵੀ ਉੱਭਰ ਕੇ ਆਉਂਦੀ ਆ ਵੀ ਇਹਨਾਂ ਸਮਾਜਾਂ ਦਾ, ਜਿੱਦਾਂ ਤੁਸੀਂ ਗੱਲ ਕੀਤੀ ਆ ਮਨੂਵਾਦ ਸਮਾਜ ਦੀ, ਇਹਨਾਂ ਸਮਾਜ ਦਾ ਤੁਹਾਡੇ ਤੋਂ ਬਗੈਰ ਗੁਜ਼ਾਰਾ ਵੀ ਨਹੀਂ ਹੈਗਾ।
ਨਹੀਂ, ਉਹ ਤੋਂ ਬਰਤਨ ਵਾਸਤੇ ਹੈ, ਉਹ ਤੋਂ ਬਰਤਨ ਵਾਸਤੇ ਹੈ।
ਨਹੀਂ, ਉਹ ਚੀਜ਼ ਜੇ ਇਹ ਇਹ ਗੱਲ ਆਂਦੀ ਹੈ ਬਿਰਲਾ ਜੀ, ਇੱਕ ਮਿੰਟ, ਇਹ ਗੱਲ ਆਂਦੀ ਹੈ ਚੈਨਲ ਤੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਇਹ ਗੱਲ ਆਂਦੀ ਆ ਵੀ ਅਗਲੇ ਤਾਂ ਕਹਿ ਦਿੰਦੇ ਆ ਵੀ ਅਸੀਂ ਇਹਨਾਂ ਨੂੰ ਮੁਆਵਜ਼ਾ ਦਿੰਦੇ ਆ ਪੂਰਾ, ਮਿਹਨਤ ਮਿਹਨਤ ਤਨਖਾਹ ਦਿੰਦੇ ਆ, ਤਨਖਾਹ
ਦੇਖੋ ਦੇਖੋ ਮੈਂ ਕਾਹਦਾ ਕਾਹਦਾ ਮੁਆ ਕਾਹਦਾ ਮੁਆਵਜ਼ਾ ਦਿੰਦੇ ਆ? ਅਸੀਂ ਇੱਕ ਘਰ ਦੇ ਵਿੱਚ ਕੂੜਾ ਚੁੱਕਦੇ ਆ, ਚੁੱਕਣ ਜਾਂਦੇ ਆ ਤੇ ਉੱਥੋਂ ਸਾਨੂੰ ਪੰਜਾਹ ਰੁਪਏ ਜਾਂ ਸੌ ਰੁਪਏ ਮਹੀਨਾ ਮਿਲਦਾ
ਮਿਲਦਾ ਜੀ। ਤੇ ਫਿਰ ਇਹ ਗੱਲ ਕਹਿ ਕੇ ਕਿਉਂ ਛੁਟਕਾਰਾ ਪਾ ਲਿੱਤਾ ਜਾਂਦਾ?
ਪਿੰਡ।
ਜਾਂ ਆਪਣੇ ਮੁਲਾਜ਼ਮ ਆ, ਜੇ ਕਈ ਕਈ ਮੁਲਾਜ਼ਮ ਆ ਫਿਰ ਨਾ ਲੈਣ ਜਾਂ।
ਅਸੀਂ ਸਿਰਫ
ਸਰ, ਤੁਸੀਂ ਜਿੱਦਾਂ ਮਨੂਵਾਦੀ ਸਮਾਜ ਦੇ ਤੌਰ ਤੇ ਗੱਲਬਾਤ ਕੀਤੀ ਵੀ ਹਰ ਸਮੇਂ-ਸਮੇਂ ਦੀ ਸਰਕਾਰਾਂ ਵੱਲੋਂ, ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਇਸ ਸਮਾਜ ਨੂੰ ਜਿਹੜੇ ਮਿਹਨਤਕਸ਼ ਲੋਕ ਨੇ, ਕੂੜਾ ਚੱਕਦੇ ਆ, ਸਫਾਈ ਕਰਦੇ ਆ, ਸ਼ਹਿਰ ਦੀ ਜ਼ਿੰਮੇਵਾਰੀ ਆ, ਸਫਾਈ ਦਾ ਪੂਰਾ ਭਾਰ ਇਹਨਾਂ ਦੇ ਸਿਰ ਤੇ ਆ, ਲੁਧਿਆਣੇ ਸ਼ਹਿਰ ਨੂੰ ਹੈਲਥ ਬ੍ਰਾਂਚ ਦੀ ਜ਼ਿੰਮੇਵਾਰੀ ਹੈ। ਬਿਲਕੁਲ ਜੀ, ਸਹੀ ਕਹਿ ਰਿਹਾ ਮੈਂ, ਗਲਤ ਤਾਂ ਨਹੀਂ ਕਹਿ ਰਿਹਾ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਦਰਸ਼ਕਾਂ ਨੂੰ, ਬਿਰਲਾ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹਲਕਾ ਪੱਛਮੀ ਵਿੱਚ ਵੈਸਟ ਦੀ ਚੋਣਾਂ ਨੇ ਤੇ ਵੈਸਟ ਦੀਆਂ ਚੋਣਾਂ ਦੌਰਾਨ ਵੀ ਸੰਜੀਵ ਅਰੋੜਾ ਜੀ ਮੇਰੇ ਘਰ ਆਏ ਤੇ ਮੈਨੂੰ ਆਸ਼ਵਾਸਨ ਦਿੱਤਾ ਵੀ ਮੈਂ ਤੁਹਾਡੇ ਪਹਿਲ ਦੇ ਆਧਾਰ ਤੇ ਤੁਹਾਡੇ ਸਮਾਜ ਦੇ ਕੰਮ ਕਰਾਂਗਾ।
ਤੁਸੀਂ ਦਰਸ਼ਕ ਦੇਖ ਸਕਦੇ ਆ, ਬਿਰਲਾ ਜੀ ਨੇ ਦਸਤਕ ਵੀ ਕਰਕੇ ਦੇਤੇ ਚੈਨਲ ਨੂੰ। ਇਸ ਸਮੇਂ ਦੇ ਵਿੱਚ ਜਦੋਂ ਅੱਜ ਤੋਂ ਉੱਨੀ ਤਰੀਕ ਚੋਣਾਂ ਹੋਣੀਆਂ ਬਿਰਲਾ ਜੀ, ਲੋਕਾਂ ਨੇ ਆਪਣਾ ਲੋਕਤੰਤਰ ਦਾ ਅਧਿਕਾਰ ਆ ਉਹ ਅਜਮਾਉਣਾ ਵਾ, ਲੋਕ ਨੇ ਇਲੈਕਟ ਇਲੈਕਸ਼ਨ ਪੋਲ ਕਰਨਾ, ਆਪਣਾ ਚੋਣ ਪਾ ਕੇ ਆਣਗੇ ਪਸੰਦੀਦਾ ਕੈਂਡੀਡੇਟ ਨੂੰ।
ਜੀ।
ਬਿਰਲਾ ਜੀ ਨੇ ਆਸ਼ਵਾਸਨ ਦਿੱਤਾ ਤੇ ਸਾਨੂੰ ਇੱਕ ਦਸਤਖਤ ਕਰਕੇ ਦਿੱਤੇ। ਬਿਰਲਾ ਜੀ ਨੇ ਮੰਨਿਆ ਵੀ ਜਿਸ ਤਰ੍ਹਾਂ ਸੰਜੀਵ ਅਰੋੜਾ ਜੀ ਨੇ ਹਲਕਾ ਪੱਛਮੀ ਤੋਂ ਮੇਰੇ ਘਰ ਆਏ ਤੇ ਮੈਨੂੰ ਆਸ਼ਵਾਸਨ ਦਿੱਤਾ ਵੀ ਦਲਿਤ ਸਮਾਜ ਦੀਆਂ ਜਿਹੜੀਆਂ ਮੁਸ਼ਕਲਾਂ ਵਾ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਦੂਜੇ ਪਾਸੇ ਗੱਲ ਕਰ ਲਿੱਤੀ ਜਾਵੇ ਤਾਂ ਬਿਰਲਾ ਜੀ ਕਾਂਗਰਸ ਪਾਰਟੀ ਦੇ ਸਾਬਕਾ ਚੇਅਰਮੈਨ ਵੀ ਰਹਿ ਰਹਿ ਚੁੱਕੇ ਆ ਦਲਿਤਾਂ ਦੇ, ਬਹੁਤ ਵੱਡੇ ਅਹੁਦੇ ਨਾਲ ਇਹਨਾਂ ਨੂੰ ਨਵਾਜਿਆ ਗਿਆ ਸੀਗਾ, ਪਰ ਇਹਨਾਂ ਨੂੰ ਬਣਦਾ ਹੱਕ ਕਾਂਗਰਸ ਪਾਰਟੀ ਨੇ ਨਹੀਂ ਦਿੱਤਾ। ਜਦੋਂ ਅਸੀਂ ਲੁਧਿਆਣੇ ਜ਼ਿਲ੍ਹੇ 'ਚ ਹਲਕਾ ਪੱਛਮੀ ਦੇ ਅਕਾਲੀ ਦਲ ਸਿਸਟਮ ਦੀ ਗੱਲ ਕੀਤੀ ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਠੇਕੇਦਾਰੀ ਪ੍ਰਥਾ ਅਕਾਲੀ ਦਲ ਪੰਦਰਾਂ ਵੀਹ ਸਾਲ ਪਹਿਲਾਂ ਲੈ ਕੇ ਆਇਆ ਸੀ। ਦੂਜੇ ਪਾਸੇ ਪਰ ਹਾਲੇ ਵੀ ਪੰਦਰਾਂ ਸਾਲਾਂ ਪ੍ਰਥਾ ਆਉਣ ਤੋਂ ਬਾਅਦ ਵੀਹ ਸਾਲ ਹੋ ਚੁੱਕੇ ਆ, ਪੱਚੀ ਸਾਲ ਦੇ ਲਗਭਗ ਬਿਰਲਾ ਜੀ ਇੰਨੇ ਹੋ ਚੁੱਕੇ ਆ ਨਾ, ਵੀਹ ਪੱਚੀ ਸਾਲ ਹੋ ਚੁੱਕੇ ਆ, ਤੀਹ ਸਾਲ ਹੋ ਚੁੱਕੇ ਆ, ਪਰ ਹਾਲੇ ਵੀ ਸਥਿਤੀ ਉਦਾਂ ਦੀ ਉਦਾਂ ਹੀ ਆ।
ਹੂੰ, ਪੱਚੀ ਤੀਹ ਸਾਲ ਹੋ ਗਏ, ਪੱਚੀ ਤੀਹ ਸਾਲ। ਹਾਂ ਹਾਂ।
ਆ ਵੀ ਜਿਹੜੇ ਬਿਆਲੀ ਸਾਲ ਓਵਰ ਏਜ ਮੁਲਾਜ਼ਮ ਆ ਉਹਨਾਂ ਨੂੰ ਲੋਲੀਪੌਪ ਦੇ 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 ਦਿੱਤਾ ਜਾਂਦਾ ਵਾ ਤੇ ਸਰਕਾਰਾਂ ਵੱਲੋਂ ਪੱਕਾ ਕਰਨ ਦਾ ਆਸ਼ਵਾਸਨ ਦਿੱਤਾ ਜਾਂਦਾ। ਹੁਣ ਮੈਨੀਫੈਸਟੋ ਵਿੱਚ ਚੱਲ ਰਿਹਾ ਵਾ, ਬਿਰਲਾ ਜੀ ਆਪਣੇ ਮੁਲਾਜ਼ਮਾਂ ਦੀ ਹੱਕ ਦੀ ਲੜਾਈ ਲੜਦੇ ਆ ਤੇ ਸੀਵਰੇਜ ਸਫਾਈ ਕਰਮਚਾਰੀ ਯੂਨੀਅਨ ਜਿਹੜੇ ਆ ਉਹਨਾਂ ਦੀ ਲੜਾਈ ਲੜਦੇ ਆ ਤੇ ਜਿੰਨੇ ਵੀ ਮੁਲਾਜ਼ਮ ਇਹਨਾਂ ਦੇ ਯੂਨੀਅਨ ਦੇ ਵਿੱਚ ਨਾਲ ਚੱਲਦੇ ਆ, ਇਹਨਾਂ ਨਾਲ ਚੱਲਦੇ ਆ ਤੇ ਆਪਣੇ ਮੁਲਾਜ਼ਮਾਂ ਦੀ ਗੱਲ ਕਰਦੇ ਆ ਤੇ ਉਹਨਾਂ ਦੇ ਹੱਕਾਂ ਦੀ ਰਾਖੀ ਲਈ ਇਹ ਸਰਕਾਰਾਂ ਨਾਲ ਸਮੇਂ-ਸਮੇਂ ਤੇ ਗੱਲਾਂ ਕਰਦੇ ਆ। ਹੁਣ ਇਹ ਦੇਖਣਾ ਆ ਵੀ ਆਸ਼ਵਾਸਨ ਦੇਣ ਤੋਂ ਬਾਅਦ ਇਹ ਸਾਈਨ ਅਬ ਨਿਊਜ਼ ਇੰਡੀਆ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਨੂੰ ਬਿਰਲਾ ਜੀ ਨੇ ਅੱਜ ਲਿਖਤੀ ਸਾਈਨ ਕਰਕੇ ਦੇ ਦਿੱਤੇ ਵੀ ਸੰਜੀਵ ਅਰੋੜਾ ਜੀ ਦੇ ਹੱਕ ਵਿੱਚ ਇਹ ਸਾਈਨ ਚੱਲ ਕਰਕੇ ਦੇਤੇ ਵੀ ਸੰਜੀਵ ਅਰੋੜਾ ਜੀ ਨੂੰ, ਇਹਨਾਂ ਨੂੰ ਸੰਜੀਵ ਅਰੋੜਾ ਜੀ ਤੇ ਪੂਰਾ ਭਰੋਸਾ ਵਾ। ਅਸੀਂ ਇਹਨਾਂ ਕੋਲ ਪੁੱਛਿਆ ਕਿ ਐਮਪੀ ਦੀ ਪੋਸਟ ਤੇ ਹੋ ਕੇ ਇੱਕ ਵਿਧਾਇਕ ਲੋਕੀ ਉੱਪਰ ਨੂੰ ਜਾਂਦੇ ਆ ਤੇ ਇਹ ਨੀਚੇ ਡਿਮੋਸ਼ਨ ਹੋ ਕੇ ਆਏ ਆ, ਪਰ ਕਿਤੇ ਨਾ ਕਿਤੇ ਪਾਰਟੀਆਂ ਦਾ ਵੀ ਇਹ ਸਵਾਲ ਆ, ਕਾਂਗਰਸ ਪਾਰਟੀ ਵੀ ਅਕਸਰ ਇਹ ਸਵਾਲ ਕਰਦੀ ਆ, ਆ ਭਾਜਪਾ ਵੀ ਇਹ ਸਵਾਲ ਕਰਦੀ ਆ ਵੀ ਆ ਵੀ ਐਮਪੀ ਤੋਂ ਵਿਧਾਇਕ ਦੀ ਲੜਾਈ ਜਿਹੜੀ ਲੜ ਰਹੀ ਆ, ਉਹ ਵੀ ਡੇਢ ਸਾਲ ਲਈ ਜਿਹੜੇ ਹਲਕਾ ਪੱਛਮੀ ਦੇ ਜਿਮਨੀ ਚੋਣਾਂ ਨੇ। ਹੁਣ ਦਰਸ਼ਕਾਂ ਨੂੰ ਇਹ ਦੱਸੀਏ, ਉੱਨੀ ਤਰੀਕ ਨੂੰ ਇਲੈਕਸ਼ਨ ਆ, ਆਪਣੇ ਮਤਦਾਨ ਦਾ ਦਾਨ ਕਰਨਾ ਵਾ, ਆਪਣੀ ਸੂਝ-ਬੂਝ ਨਾਲ ਕਰਨਾ ਵਾ। ਤੇ ਦਰਸ਼ਕ ਕਿੰਨੇ ਕੁ ਬਿਰਲਾ ਜੀ ਨੂੰ ਪਸੰਦ ਕਰਦੇ ਆ, ਤੇ ਬਿਰਲਾ ਜੀ ਨੂੰ ਬਹੁਤ ਭਰੋਸਾ ਵਾ ਸੰਜੀਵ ਅਰੋੜਾ ਜੀ ਤੇ, ਤਾਂ ਹੀ ਬਿਰਲਾ ਜੀ ਨੇ ਇਸ ਦਰਸ਼ਕਾਂ ਨੂੰ ਸਾਈਨ ਕਰਕੇ ਇਸ ਚੈਨਲ ਨੂੰ ਸੰਬੋਧਨ ਕੀਤਾ। ਇਹ ਚੈਨ ਜਿਹੜਾ ਆ, ਇੱਕ ਲੈਟਰ ਪੈਡ ਖਾਲੀ ਪੇਪਰ ਤੇ, ਬਲੈਂਕ ਪੇਪਰ ਤੇ ਸਾਈਨ ਕਰਕੇ ਬਿਰਲਾ ਜੀ ਨੇ ਚੈਨਲ ਨੂੰ ਸੰਬੋਧਨ ਕੀਤਾ। ਤੇ ਬਿਰਲਾ ਜੀ ਇਹ ਕਹਿ ਰਿਹਾ ਵੀ ਸੰਜੀਵ ਅਰੋੜਾ ਜੀ ਦਾ ਭਰੋਸਾ ਵਾ ਜੀ, ਸੰਜੀਵ ਅਰੋੜਾ ਦੇ ਕਹਿਣ ਮੁਤਾਬਕ ਵੀ ਦਲਿਤਾਂ ਦੀ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ, ਓਵਰ ਏਜ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ। ਤੇ ਦਰਸ਼ਕ ਇਹ ਵੀ ਜਾਣ ਲੈਣ, ਦਲਿਤ ਸਮਾਜ ਨਾਲ ਜਿਹੜੇ ਸੰਬੰਧਿਤ ਨੇ ਔਰ ਹੈਲਥ ਬ੍ਰਾਂਚ ਨਾਲ ਜਿਹੜੇ ਸੰਬੰਧਿਤ ਨੇ, ਤਮਾਮ ਹੀ ਸਮੇਂ-ਸਮੇਂ ਤੇ ਸਰਕਾਰਾਂ ਦਾ ਵਿਰੋਧ ਕੀਤਾ ਦਲਿਤ ਸਮਾਜ ਨੇ ਔਰ ਵੱਖਰੀਆਂ ਵੱਖਰੀਆਂ ਕਮੇਟੀਆਂ ਨੇ। ਆ ਸਰ, ਇੱਕ ਤੁਹਾਡੀ ਕਮੇਟੀ ਆ ਚਲਾ ਰਹੇ ਸੀ ਪਿੱਛੇ ਜੀ, ਉਹਨਾਂ ਦਾ ਵੀ ਬਹੁਤ ਬੋਲਬਾਲਾ ਸੀ, ਅਖਬਾਰਾਂ ਵਿੱਚ ਨਾਮ ਸੀਗਾ। ਵੇਦਪਾਲ ਬੇਦੀ ਜੀ ਨੇ ਵੀ ਵਰਦੀਆਂ ਨੂੰ ਲੈ ਕੇ ਬਹੁਤ ਬਹੁਤ ਸੰਘਰਸ਼ ਲੜਿਆ। ਜ਼ੋਨਲ ਕਮਿਸ਼ਨਰ ਸਵਾਤੀ ਟਵਾਣਾ ਜੀ ਦੇ ਵਿਰੁੱਧ ਡਟ ਕੇ ਲੜਾਈ ਲੜੀ ਵਰਦੀਆਂ ਨੂੰ ਲੈ ਕੇ, ਕਿਉਂਕਿ ਉਹ ਮੁਲਾਜ਼ਮਾਂ ਦਾ ਹੱਕ ਸੀਗਾ। ਵਰਦੀ ਸਭ ਤੋਂ ਵੱਡਾ ਇੱਕ ਮੁਲਾਜ਼ਮ ਲਈ ਮਾਣ ਵਾਲੀ ਗੱਲ ਹੁੰਦੀ ਆ। ਜਿੱਦਾਂ ਪੰਜਾਬ ਪੁਲਿਸ ਲਈ ਇੱਕ ਮਾਣ ਵਾਲੀ ਗੱਲ ਹੁੰਦੀ ਆ, ਉਸ ਤਰ੍ਹਾਂ ਹੀ ਇੱਕ ਸਟੂਡੈਂਟ ਲਈ ਵਰਦੀ ਪਾਣਾ, ਇੱਕ ਪੰਜਾਬ ਪੁਲਿਸ ਲਈ ਵਰਦੀ ਪਾਣਾ, ਇੱਕ ਰਹਿ ਕੇ ਵਰਦੀ ਪਾਣਾ, ਉਹ ਵੀ ਇੱਕ ਹੱਕ ਦੀ ਗੱਲ ਹੁੰਦੀ ਆ। ਤੇ ਆਪਣੇ ਸਮਾਜ ਦੇ ਵਿੱਚ ਆਪਣਾ ਵਰਦੀ ਨੂੰ ਮਾਣ ਮਹਿਸੂਸ ਕਰਦਾ ਪਾ ਕੇ ਵੀ ਮੈਂ ਇਸ ਅਹੁਦੇ ਤੇ ਆ, ਉਹਦੀ ਪਹਿਚਾਣ ਬਹੁਤੀ ਵਰਦੀ ਨਾਲ ਹੁੰਦੀ ਆ। ਜਿਵੇਂ ਕਿ ਸਾਡੀ ਸਾਡੀ ਪਛਾਣ ਆ ਜਾਂ ਹੋਰ ਸਮਾਜ ਸਮਾਜ ਦੀ ਪਛਾਣ ਆ, ਉਹਨਾਂ ਦੀ ਵਰਦੀ ਤੋਂ ਹੁੰਦੀ ਆ। ਇਸ ਤਰ੍ਹਾਂ ਦੀਆਂ ਲੜਾਈਆਂ ਸਮੇਂ ਸਿੰਘ ਬਿਰਲਾ ਜੀ ਵੀ ਲੜਦੇ ਆ ਤੇ ਇਹਨਾਂ ਦੀਆਂ।